ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਮਲੇਰਕੋਟਲਾ ਕਮਲ ਸਿਨੇਮਾ ਵਾਲੀ ਜਗ੍ਹਾ ਤੇ ਕਿਸੇ ਪੈਮਾਇਸ਼ ਦੇ ਚਲਦਿਆਂ ਨਿਸ਼ਾਨਦੇਹੀ ਕਰਨ ਆਏ ਨਗਰ ਕੌਂਸਲ ਦੇ ਬਿਲਡਿੰਗ ਅਫਸਰ ਨੂੰ ਉਦੋਂ ਪੱਤਰਕਾਰਾਂ ਦੇ ਸਵਾਲਾਂ ਦੇ ਜਵਾਬ ਦਿੱਤੇ ਬਿਨਾਂ ਪੱਲਾ ਛੁਡਾ ਕੇ ਭੱਜਦੇ ਦੇਖਿਆ ਗਿਆ, ਜਦੋਂ ਪੱਤਰਕਾਰਾਂ ਨੇ ਉਹਨਾਂ ਨੂੰ ਉਕਤ ਕਾਰਵਾਈ ਸੰਬੰਧੀ ਲਿਖਤੀ ਹੁਕਮ ਦਿਖਾਉਣ ਲਈ ਕਿਹਾ। ਪੱਤਰਕਾਰਾਂ ਨੇ ਉਹਨਾਂ ਨੂੰ ਉਕਤ ਜਗ੍ਹਾ ਦੇ ਮੇਨ ਰੋਡ ਤੇ ਬਣ ਰਹੀਆਂ ਦੁਕਾਨਾਂ ਸੰਬੰਧੀ ਜਦੋਂ ਸੀ ਐਲ ਯੂ ਸਰਟੀਫਿਕੇਟ ਜਾਰੀ ਹੋਣ ਤੇ ਉਕਤ ਦੁਕਾਨਾਂ ਦੇ ਨਕਸ਼ੇ ਪਾਸ ਹੋਣ ਸੰਬੰਧੀ ਪੁੱਛਿਆ ਤਾਂ ਬਿਲਡਿੰਗ ਅਫਸਰ ਨੇ ਕਿਹਾ ਕਿ ਦਫ਼ਤਰ ਆ ਕੇ ਕਾਰਜ ਸਾਧਕ ਅਫਸਰ ਨਾਲ ਗੱਲ ਕਰ ਲੈਣ। ਜਦੋਂ ਬਾਅਦ ਵਿੱਚ ਨਗਰ ਕੌਂਸਲ ਦਫ਼ਤਰ ਪੁੱਜ ਕੇ ਕਰੀਬ ਦਸ ਪੱਤਰਕਾਰਾਂ ਨੇ ਕਾਰਜ ਸਾਧਕ ਅਫਸਰ ਨੂੰ ਉਕਤ ਕਾਰਵਾਈ ਸੰਬੰਧੀ ਪੁੱਛਿਆ ਤਾਂ ਉਹਨਾਂ ਕੀ ਕਿਹਾ, ਲਓ ਤੁਸੀਂ ਖੁਦ ਸੁਣੋ।
ਕੋਈ ਜਿੱਥੇ ਪਹਿਲਾਂ ਸ਼ਾਪ ਬਣੀਆਂ ਹੋਈਆਂ ਸੀ ਤੇ ਜਿਹੜੀਆਂ ਸ਼ਾਪ ਢਾਈਆਂ ਨੇ, ਅੰਦਰ ਜਿਹੜਾ ਕਮਲ ਸਿਨੇਮੇ ਦੀ ਜਿਹੜੀ ਅੰਦਰਲੀ ਕੰਪਲੈਕਸ ਆ, ਉੱਥੇ ਦਾ ਕੋਈ ਨਕਸ਼ਾ ਨਹੀਂ। ਜਿਹੜੀਆਂ ਬਾਉਂਡਰੀ ਤੇ ਬਾਹਰ ਜਿਹੜੀਆਂ ਸ਼ਾਪ ਬਣੀਆਂ ਹੋਈਆਂ ਨੇ, ਹਾਂ ਬਾਹਰ ਵਾਲੀਆਂ, ਉਹਨਾਂ ਦੇ ਵਿੱਚੋਂ ਜਿਹੜੇ ਨਕਸ਼ੇ ਪਾਸ ਕੁਛ ਪਾਸ ਹੋਏ ਨੇ, ਨਕਸ਼ੇ ਪਾਸ ਹੋਏ ਨੇ ਉਹਨਾਂ ਦੀ, ਜੇ ਕੋਈ ਬਿਨਾਂ ਨਕਸ਼ੇ ਤੋਂ ਹੋਊਗਾ ਅਸੀਂ ਕਾਰਵਾਈ ਕਰਾਂਗੇ।
ਹਾਂ, ਬਾਹਰ ਵਾਲੀਆਂ ਦੀ ਗੱਲ ਹੀ ਕਰਦਾ ਸਰ। ਮਤਲਬ ਤੁਹਾਡਾ ਕਹਿਣ ਦਾ ਕਿ ਜਿਹੜੀਆਂ ਬਾਉਂਡਰੀ ਦੇ ਉੱਪਰ ਤੁਸੀਂ ਕਹਿ ਰਹੇ ਹੋ ਦੁਕਾਨਾਂ ਬਣੀਆਂ, ਲੈਂਟਰ ਪੈ ਗਿਆ ਉਹਨਾਂ ਦੇ।
ਹਾਂ ਜੀ ਹਾਂ, ਕੋ ਕੋਈ ਵੀ ਕੋਈ ਵੀ ਦੁਕਾਨ ਬਣੀ ਹੈ, ਮੈਂ ਪ੍ਰੋਪਰ ਉੱਥੇ ਗਿਆ ਨਹੀਂ ਸਾਈਟ 'ਤੇ, ਜੇ ਕੋਈ ਹੁਣ ਬਣੀ ਹੈ ਤਾਂ ਉਹਦਾ ਨਕਸ਼ਾ ਪਾਸ ਹੋਊਗਾ, ਬਾਕੀ ਜੇ ਨਹੀਂ ਬਣੀ ਅਸੀਂ ਉਹ 'ਤੇ ਕਾਰਵਾਈ ਕਰਾਂਗੇ।
ਅੱਛਾ, ਇੱਕ ਤੁਹਾਡੇ ਜਿਹੜੇ ਮੁਲਾਜ਼ਮ ਨੇ ਅੱਜ ਜਾ ਕੇ ਕੁਛ, ਜਿਸ ਤਰ੍ਹਾਂ ਤੁਸੀਂ ਦੱਸਿਆ ਪਹਿਲਾਂ, ਨਿਸ਼ਾਨ ਲਾ ਕੇ ਆਏ ਨੇ, ਤੁਸੀਂ ਕਿਹਾ ਵੀ ਉੱਥੇ ਨਜਾਇਜ਼ ਕਬਜ਼ਾ ਕੀਤਾ ਹੋਇਆ।
ਹਾਂਜੀ, ਮੈਂ ਨਹੀਂ ਕਹਿ ਰਿਹਾ ਹੈਗਾ, ਇਹ ਕੋਈ ਨਿਸ਼ਾਨਦੇਹੀ ਹੋਈ ਸੀ ਰੈਵਨਿਊ ਡਿਪਾਰਟਮੈਂਟ ਤਹਿਸੀਲਦਾਰ ਸਾਹਿਬ ਨੇ ਕਰੀ ਹੈ। ਜਿੱਥੇ ਵੀ ਇਨਕਰੋਚਮੈਂਟ ਸੀ, ਇੱਕ ਸਾਈਡ ਚਾਰ ਫੁੱਟ ਹੈ, ਇੱਕ ਸਾਈਡ ਜ਼ੀਰੋ ਹੈ, ਉਹਨੂੰ ਕਲੈਰੀਫਾਈ ਕਰਨ ਵਾਸਤੇ ਦੁਕਾਨਾਂ ਦੀ ਵੀ ਕਿਹਦੀ ਦੁਕਾਨ, ਅਸੀਂ ਐਵੇਂ ਸਾਰਿਆਂ ਨੂੰ ਕਹਿੰਦੇ ਵੀ ਸਾਰਿਆਂ ਦਾ ਚਾਰ ਫੁੱਟ ਆਉਂਦਾ, ਸਾਰਿਆਂ ਦਾ ਨਹੀਂ ਆਉਂਦਾ ਹੈਗਾ, ਕਿਸੇ ਦਾ ਘੱਟ ਜਾਂ ਕਿਸੇ ਦਾ ਵੱਧ, ਉਹਦੀਆਂ ਨਿਸ਼ਾਨ।
ਇਹ ਇਹ ਸਰ ਕਦੋਂ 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 ਦੀ ਪਮਾਇਸ਼ ਹੈ ਜਿਹੜੀ ਪਮਾਇਸ਼ ਦੇ ਆਧਾਰ ਦੇ ਉੱਪਰ ਮਤਲਬ ਉਹ ਨਿਸ਼ਾਨ ਲੱਗ,
ਕਿਹੜੀ ਜੀ? ਇਹ ਪਿੱਛੇ ਨਿਸ਼ਾਨ ਮੇਰੇ ਆਉਣ ਤੋਂ ਪਹਿਲਾਂ ਦੀ ਨਿਸ਼ਾਨਦੇਹੀ ਹੋਈ ਹੋਈ ਹੈ ਤਹਿਸੀਲਦਾਰ ਸਾਹਿਬ ਦੀ।
ਮਤਲਬ ਤਕਰੀਬਨ ਛੇ ਮਹੀਨੇ ਹੋ ਗਏ ਹੁਣ
ਆਈਡੀਆ ਆਈਡੀਆ ਮੈਂ ਮੈਨੂੰ ਡੇਟ ਨਹੀਂ ਕਨਫਰਮ ਹੈਗੀ
ਸਰ। ਸ਼ਹਿਰ ਦੇ ਵਿੱਚ ਬਹੁਤ ਜ਼ਿਆਦਾ ਨਜਾਇਜ਼ ਕਬਜ਼ੇ ਨੇ, ਕੀ ਉਹਨਾਂ ਤੇ ਕੋਈ ਕਾਰਵਾਈ ਹੋਈ ਹੈ?
ਜੀ। ਜੀ ਹਾਂ, ਜਿ ਜਿਨ੍ਹਾਂ 'ਤੇ ਵੀ ਕੋਈ ਬਣੂਗੀ ਕਾਰਵਾਈ ਕਰਾਂਗੇ ਜੀ, ਜਿਨ੍ਹਾਂ 'ਤੇ ਬਣਦੀ।
ਨਹੀਂ, ਮਤਲਬ ਇਹ ਤੁਸੀਂ
ਦਫ਼ਤਰ ਆ ਜਾਓ, ਦਫ਼ਤਰ।
ਗੁੰਡਾਗਰਦੀ ਕਿਉਂ ਕਰ ਰਹੇ ਹੋ ਉਰੇ?
ਤੁਸੀਂ ਬਿਲਡਿੰਗ ਅਫਸਰ ਹੋ ਜੀ,
ਤੁਸੀਂ ਦਫ਼ਤਰ ਆ ਜਾਓ ਜੀ।
ਨਹੀਂ ਦਾ-
ਤੁਸੀਂ ਮੌਕੇ ਤੇ ਆਏ ਹੋ, ਹੁਣ ਉਰੇ ਉਰੇ ਜਵਾਬ ਦਿਓ ਨਾ।
ਕੋਈ ਨਹੀਂ, ਮੌਕੇ ਤੇ ਆ, ਦਫ਼ਤਰ ਆ ਜਾਓ।
ਨਹੀਂ ਜਵਾਬ ਤਾਂ ਦਿਓ ਰੇ।
ਸਰ, ਉਰੇ ਤੱਕ ਹੀ ਸੀਗਾ ਯਾਰ,
ਇੱਕ ਮਿੰਟ, ਪਹਿਲਾਂ ਦੱਸੋ, ਆਹ ਦੁਕਾਨਾਂ
ਦਫ਼ਤਰ ਆ ਜਾਓ, ਦਫ਼ਤਰ
ਮੌਕਾ ਦੇਖਣ ਆਏ ਹੋ,
ਬਣੇ ਇਲੀਗਲ?
ਉਹ ਦਫ਼ਤਰ ਆ ਜਾਓ।
ਨਹੀਂ ਨਹੀਂ
ਜਿੱਥੇ ਤੁਸੀਂ ਮੌਕੇ ਤੇ ਆਏ ਹੋ ਉਰੇ
ਕੋਈ ਦਫ਼ਤਰ
ਇਹਦਾ
ਦੁਕਾਨਾਂ ਬਣ ਰਹੀਆਂ ਨੇ,
ਆ ਜਾਓ।
ਨਕਸ਼ਾ ਪਾਸ ਹੋ ਗਿਆ, ਨਕਸ਼ਾ
ਗੈਰ ਕਾਨੂੰਨੀ ਦੁਕਾਨਾਂ ਬਣ ਰਹੀਆਂ
ਉਰੇ ਸ਼ਹਿਰ ਦੇ ਵਿੱਚ ਇੱਥੇ ਸੀਗਾ ਜੀ।
ਪਾਸ ਹੋ ਗਿਆ? ਨਹੀਂ ਹੋਇਆ।
ਮੈਂ ਚੈੱਕ ਕਰ ਰਿਹਾ,
ਨਹੀਂ ਕਾਕਾ ਚੈੱਕ ਕਰੋ, ਦੁਕਾਨਾਂ ਲੈਂਟਰ ਪੈ ਗਿਆ, ਤੁਸੀਂ
ਮੈਂ ਚੈੱਕ ਕਰ ਰਿਹਾ,
ਪੂਰੇ ਸ਼ਹਿਰ ਨੂੰ ਪਤਾ ਲੈਂਟਰ ਤਾਂ ਪੈ ਗਿਆ।
ਗੁੰਡਾਗਰਦੀ ਕਰਦੇ ਹੋ ਸ਼ਹਿਰ ਦੇ ਵਿੱਚ।
ਚੈੱਕ ਕਰ ਰਹੇ ਹਾਂ, ਕੋਈ ਨਹੀਂ।
ਨਹੀਂ ਨਹੀਂ ਨਹੀਂ, ਇੱਕ ਮਿੰਟ,
ਇਹ ਇਹ ਉਰੇ ਤੱਕ ਹੀ ਸੀਗਾ ਜੀ, ਇੱਥੇ ਤੱਕ ਸੀਗਾ
ਕਿਹੜੀ
ਦੱਸ ਕੇ ਜਾ ਤੁਸੀਂ ਕਿੱਥੇ ਕਰੋ?
ਇਹ ਕਾਨੂੰਗੋ ਸਾਹਿਬ ਹੈਗੇ ਨਾਲ ਹੀ, ਇਸ ਦਾ ਵੀ
ਇਹ ਇਹ ਉਰੇ ਤੱਕ ਸੀ।
ਨਹੀਂ, ਕੰਨ ਕੋ ਦਾ ਕੰਨ ਕੋ ਵਾਲੀ ਅਸੀਂ
ਮਿਹਨਤੀ ਕਰਨ ਆਏ ਆ।
ਤੁਸੀਂ
ਮਿੰਤੀ ਨਹੀਂ ਮੰਗਦੇ।
ਚਾਰ ਪਾਸੇ
ਇਹ ਤੁਹਾਡਾ ਹੈਗਾ ਤੁਹਾਡਾ
ਕੰਨ ਕੋ ਸਾਨੂੰ ਇਹ ਦੱਸ ਕੇ ਜਾਓ ਕਿੰਨੀ ਦੁਕਾਨ ਦਾ ਵੀ ਮਿੰਤੀ ਕਰੀਏ, ਕਿਸ ਆਧਾਰ ਤੇ ਕਰੀਏ, ਕਿਹਦੇ ਆਰਡਰ ਨੇ?
ਅਸੀਂ ਤਾਂ ਨਿਸ਼ਾਨ ਲਾਉਣ ਲੱਗੇ ਆ, ਸਿਰਫ ਨਿਸ਼ਾਨਦੇਹੀ ਹੋ ਗਈ ਆ।
ਨਹੀਂ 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 ਨਹੀਂ, ਪਹਿਲਾਂ ਤੁਸੀਂ ਆਏ ਸੋ ਵੀ।
ਪਹਿਲਾਂ ਪਹਿਲਾਂ ਤਹਿਸੀਲਦਾਰ ਸਾਹਿਬ ਨੇ ਨਿਸ਼ਾਨਦੇਹੀ ਹੋਈ
ਸਰ, ਕੋਈ ਆਰਡਰ
ਨਹੀਂ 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 ਨਹੀਂ,
ਆ।
ਹੈਗਾ ਤੁਹਾਡੇ ਕੋਲੇ? ਕੋਈ ਪਿੱਛੇ
ਹਾਂਜੀ, ਉਹ ਬੈਠੋ,
ਤੁਸੀਂ ਆਪ ਬਿਨਾਂ ਆਰਡਰ ਦਿਖਾਓ, ਆਰਡਰ ਲਿਆਓ ਪਹਿਲਾਂ।
ਕੋਈ ਆਰਡਰ ਹੈਗਾ ਤੁਹਾਡੇ ਕੋਲੇ? ਕੋਈ ਕੋਈ ਆਰਡਰ ਹੈਗੇ?
ਆਰਡਰ ਆਰਡਰ ਕਿੱਥੇ ਨੇ? ਲਿਆਓ,
ਦਿਖਾਓ ਤੁਸੀਂ।
ਕੋਈ ਨੀ ਦੇਖ ਲੈਂਦੇ ਆ।
ਦਿਖਾਓ ਆਰਡਰ।
ਆਜੋ ਦਫ਼ਤਰ ਆ ਜਾਓ,
ਨਹੀਂ ਨਹੀਂ, ਕਾਹਨੂੰ
ਫਿਰ ਮਿੰਤੀ ਕਿਉਂ
ਦਫ਼ਤਰ ਆ ਜਾਓ,
ਤੁਸੀਂ ਬਗੈਰ ਆਰਡਰ
ਉਰੇ ਉਰੇ ਤੁਸੀਂ ਕਿਵੇਂ ਆ
ਉਰੇ ਤੁਸੀਂ ਆਏ ਹੋ?
ਤੋਂ ਇੱਥੇ ਆ ਗਏ,
ਗਏ ਜੀ? ਸਰ,
ਦਫ਼ਤਰ ਆ ਜਾਓ।
ਬਗੈਰ ਆਰਡਰ ਤੋਂ ਆਏ ਹੋ ਤੁਸੀਂ
ਤੁਸੀਂ ਇੱਥੇ ਆਏ ਹੋ, ਆਰਡਰ ਲੈ ਕੇ ਹੀ ਆਏ ਹੋਵੋਗੇ।
ਕੋਈ ਨਹੀਂ, ਕੋਈ
ਆਰਡਰ ਲੈ ਕੇ ਆਏ ਹੋ ਤੁਸੀਂ?
ਲਿਆਓ ਆਰਡਰ, ਕਿੱਥੇ,
ਦਫ਼ਤਰ ਆ ਜਾਂਦੇ ਆ।
ਨਹੀਂ ਨਹੀਂ, ਦੱਸੋ
ਕਿਹਦੇ ਆਰਡਰ ਨੇ? ਲਿਆਓ।
ਜਿੱਥੇ ਤੁਸੀਂ ਮਿੰਤੀ ਕਰ ਰਹੇ
ਸਹੀ।
ਦੇਖੋ, ਤੁਸੀਂ ਮੇਰੇ ਕਾਹਦੇ ਮਗਰ ਪਏ ਹੋ ਪਹਿਲਾਂ ਇਹ ਦੱਸੋ।
ਨੇ ਗੈਰ ਕਾਨੂੰਨੀ।
ਯਾਰ ਨਹੀਂ, ਤੁਸੀਂ ਇੰਚਾਰਜ ਸਾਹਿਬ, ਦੁਕਾਨਾਂ ਬਣ ਰਹੀਆਂ ਅਨਲੀਗਲ।
ਤੁਸੀਂ ਜਵਾਬ ਦੇ ਤਾਂ ਹੈਗੇ ਹੋ ਨਾ।
ਨਹੀਂ, ਤੁਸੀਂ ਮੇਰੇ ਕਾਹਦੇ ਮਗਰ ਪਏ ਹੋ?
ਨਹੀਂ, ਮੌਕੇ ਦੇ ਇੰਚਾਰਜ ਨਹੀਂ ਨਹੀਂ ਮੌ- ਮਿੰਤੀ ਤੁਸੀਂ ਕਰਾ ਰਹੇ ਹੋ।
ਬਾਕੀ ਹੋਰ ਆਏ ਨਹੀਂ? ਹੋਰ ਅਫਸਰ ਨਹੀਂ ਆਏਗੇ? ਬਿਲਡਿੰਗ ਇੰਸਪੈਕਟਰ ਆਇਆ। ਮੈਂ ਚਲੋ ਮੈਂ ਚੈੱਕ ਕਰ ਲੈਣਾ ਕੋਈ ਜਾ ਕੇ ਦਫ਼ਤਰ।
ਨਹੀਂ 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 ਦਫ਼ਤਰ ਅਸੀਂ ਕਾਹਦੇ ਵਾਸਤੇ ਆਈਏ?
ਤੁਸੀਂ, ਮੈਂ ਚੈੱਕ ਕਰਨਾ ਦਫ਼ਤਰ ਆਜੋ ਤੁਸੀਂ। ਤੁਸੀਂ ਤੁਸੀਂ ਕੌਣ ਹੋ ਬਾਈ ਜੀ ਆਰਡਰ ਲੈਣਾ ਮੇਰੇ ਕੋਲ?
ਅਸੀਂ ਕਿਉਂ ਨਹੀਂ
ਤੁਸੀਂ ਮੇਰੇ ਤੋਂ ਆਰਡਰ ਲੈਣਾ ਕੌਣ ਹੁੰਦੇ ਹੋ? ਆਰਡਰ ਪੁੱਛਣ ਵਾਲੇ ਕੌਣ ਹੁੰਦੇ ਤੁਸੀਂ ਮੇਰੇ ਕੋਲ?
ਪ੍ਰੈਸ ਵਾਲੇ ਆ।
ਨਹੀਂ, ਕੌਣ ਹੁੰਦੇ? ਪ੍ਰੈਸ ਵਾਲੇ ਹੁੰਦੇ ਹੋ ਤੁਸੀਂ?
ਅਸੀਂ ਜਾਣਕਾਰੀ ਅਸੀਂ ਜਾਣਕਾਰੀ ਦੇਣੀ।
ਦ- ਦਿਖਾਓ ਕਿੱਥੇ ਤੁਸੀਂ। ਕੋਈ ਨਹੀਂ, ਤੁਸੀਂ ਆਓ ਦਫ਼ਤਰ, ਦਫ਼ਤਰ ਦਿਖਾਓ, ਦਿਖਾਉਂਦੇ ਆ।
ਅੱਛਾ, ਜਿਹੜੀਆਂ ਗੈਰ ਕਾਨੂੰਨੀ ਦੁਕਾਨਾਂ ਬਣ
ਤੁਸੀਂ ਇੱਥੇ ਕਿਵੇਂ ਆ ਗਏ?
ਤੁਸੀਂ ਦਫ਼ਤਰ ਆ ਜਾਓ, ਈਓ ਸਾਹਿਬ ਦੱਸਦੇ ਨੇ।
ਰਹੀਆਂ ਉਹਨਾਂ ਨੂੰ ਕੀ ਕਹੋਗੇ ਜੀ ਸਰ?
ਹੈ ਜੀ।
ਈਓ ਸਾਹਿਬ ਦੱਸਣਗੇ ਆ ਕੇ, ਆ ਜਾਓ।
ਜਿਹੜੀਆਂ ਦੁਕਾਨਾਂ ਗੈਰ ਕਾਨੂੰਨੀ ਬਣ ਰਹੀਆਂ ਨੇ, ਤੁਸੀਂ ਬਿਲਡਿੰਗ।
ਈਓ ਸਾਹਿਬ ਆਉਣ।
ਪੰਜਾਬ ਦੀ ਮਾਂ ਖੇਡ ਕਬੱਡੀ ਨੂੰ ਪ੍ਰਫੁੱਲਤ ਕਰਨ ਲਈ ਸ਼ਹੀਦ ਭਗਤ ਸਪੋਰਟਸ ਐਂਡ ਵੈਲਫੇਅਰ ਕਲੱਬ ਵੱਲੋਂ ਮੌਲੀ ਵੈਦਵਾਨ ਵਿਖੇ ਕਰਵਾਏ ਗਏ ਇੱਕ ਲੱਖ ਦੀ ਇਨਾਮੀ ਰਾਸ਼ੀ ਵਾਲੇ ਦੋ ਰੋਜ਼ਾ ਕਬੱਡੀ ਟੂਰਨਾਮੈਂਟ ਵਿੱਚ ਮੌਲੀ ਵੈਦਵਾਨ ਨੇ ਮਨਾਣਾ ਨੂੰ ਹਰਾ ਕੇ ਕਬੱਡੀ ਕੱਪ ਜਿੱਤ ਲਿਆ। ਇਸ ਦੋ ਰੋਜ਼ਾ ਟੂਰਨਾਮੈਂਟ ਵਿੱਚ ਉਪ ਜੇਤੂ ਟੀਮ ਨੂੰ ਇਕਹੱਤਰ ਹਜ਼ਾਰ ਰੁਪਏ ਦਾ ਨਗਦ ਇਨਾਮ ਦਿੱਤਾ ਗਿਆ। ਕਬੱਡੀ ਟੂਰਨਾਮੈਂਟ ਵਿੱਚ ਨਾਮਵਰ ਟੀਮਾਂ ਦੇ ਖਿਡਾਰੀਆਂ ਨੇ ਭਾਗ ਲਿਆ ਤੇ ਉੱਥੇ ਵੱਡੀ ਗਿਣਤੀ ਵਿੱਚ ਕਬੱਡੀ ਪ੍ਰੇਮੀਆਂ ਨੇ ਵੀ ਇਸ ਖੇਡ ਦਾ ਆਨੰਦ ਮਾਣਿਆ। ਇਸ ਟੂਰਨਾਮੈਂਟ ਨੂੰ ਮੁੱਖ ਮਹਿਮਾਨ ਦੇ ਤੌਰ ਤੇ ਪਹੁੰਚੇ ਹਲਕਾ ਵਿਧਾਇਕ ਕੁਲਵੰਤ ਸਿੰਘ ਨੇ ਕਬੱਡੀ ਟੂਰਨਾਮੈਂਟ ਕਰਵਾਉਣ ਲਈ ਕਲੱਬ ਦੇ ਅਹੁਦੇਦਾਰਾਂ ਦੇ ਯਤਨਾਂ ਦੀ ਭਰਵੀਂ ਤਾਰੀਫ ਕੀਤੀ।
ਜਿਹੜਾ ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ ਹੈ, ਉਹਦੇ ਸਾਰੇ ਪ੍ਰਧਾਨ ਸਾਹਿਬ ਨੂੰ, ਸਾਰੇ ਅਹੁਦੇਦਾਰਾਂ ਸਾਹਿਬਾਨ ਨੂੰ ਵੀ, ਜਿਨ੍ਹਾਂ ਨੇ ਇਹ ਪੰਜਵਾਂ ਕਬੱਡੀ ਕੱਪ, ਕਾਮਯਾਬ ਕਬੱਡੀ ਕੱਪ, ਪਿਛਲੀ ਵਾਰ ਵੀ ਮੈਂ ਇੱਥੇ ਆਇਆ ਸੀ, ਉਦੋਂ ਵੀ ਪੂਰੀ ਕਾਮਯਾਬੀ ਦਾ, ਅੱਜ ਵੀ ਇੰਨੀ ਠੰਡ ਹੋਣ ਦੇ ਬਾਵਜੂਦ ਲਗਾਤਾਰ ਦੇਖੋ ਤੁਸੀਂ ਕਬੱਡੀ ਹੋ ਰਹੀ ਹੈ ਔਰ ਕਿੰਨੇ ਲੋਕ ਇੱਥੇ ਬੈਠੇ, ਕਿੰਨਾ ਵੱਡਾ ਇਕੱਠ ਹੈ ਜਿਹੜਾ ਏਰੀਏ ਦਾ ਇਹ ਇੰਜੋਏ ਕਰ ਰਿਹਾ ਹੈ। ਮੈਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ ਔਰ ਮੈਂ ਅਰਦਾਸ ਕਰਦਾ ਪ੍ਰਮਾਤਮਾ ਅੱਗੇ ਵੀ ਇਹਨਾਂ ਨੂੰ ਹੋਰ ਜ਼ਿਆਦਾ ਸ਼ਕਤੀ ਦੇਵੇ ਤਾਂ ਕਿ ਇਹ ਖੇਡਾਂ ਨੂੰ ਹੋਰ ਪ੍ਰਫੁੱਲਤ ਕਰ ਸਕਣ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਜਦੋਂ ਦੀ ਆਈ ਆ ਔਰ ਮਾਨਯੋਗ ਮੁੱਖ ਮੰਤਰੀ ਭਗਵੰਤ ਸਾਹਿਬ ਭਗਵੰਤ ਸਿੰਘ ਮਾਨ ਜੀ ਮੁੱਖ ਮੰਤਰੀ ਬਣੇ ਨੇ, ਖੇਡਾਂ ਨੂੰ ਲਗਾਤਾਰ ਉਤਸ਼ਾਹਿਤ ਕੀਤਾ ਜਾ ਰਿਹਾ ਹੈ। ਖੇਡਾਂ ਪੰਜਾਬ ਦੀਆਂ ਪਹਿਲਾਂ ਹੋਈਆਂ, ਹੁਣ ਫੇਰ ਹੋ ਰਹੀਆਂ ਨੇ ਤੇ ਲਗਾਤਾਰ ਇਹ ਕੰਮ ਆ ਜਿਹੜਾ ਇਹ ਚੱਲਦਾ ਰਹਿਣਾ ਹੈ। ਅਸੀਂ ਪੰਜਾਬ ਨੂੰ, ਜਿਹੜਾ ਪੰਜਾਬ ਕਿਸੇ ਵੇਲੇ ਬਹੁਤ ਪਿੱਛੇ ਚਲੇ ਗਿਆ ਸੀ, ਖੇਡਾਂ ਦੇ ਵਿੱਚ ਪਿੱਛੇ ਚਲੇ ਗਿਆ ਸੀ, ਡਿਵੈਲਪਮੈਂਟ ਦੇ ਵਿੱਚ ਪਿੱਛੇ ਚਲੇ ਗਿਆ ਸੀ, ਤੁਸੀਂ ਦੇਖੋਗੇ ਵੀ ਆਉਣ ਵਾਲੇ ਚਾਰ ਪੰਜ ਸਾਲ ਦੇ ਵਿੱਚ ਮਾਨਯੋਗ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਹੇਠ ਇਹ ਪੰਜਾਬ ਆ ਜਿਹੜਾ ਕਿੱਦਾਂ ਤਰੱਕੀਆਂ ਕਰਦਾ ਹੈ। ਖੇਡਾਂ ਦੇ ਵਿੱਚ ਵੀ ਤੁਸੀਂ ਦੇਖਿਆ ਪਿਛਲੇ ਏਸ਼ੀਆਈ ਗੇਮਾਂ ਦੇ ਵਿੱਚ ਪੰਜਾਬ ਦੇ ਕਿੰਨੇ ਮੈਡਲ ਜਿੱਤ ਕੇ ਲੈ ਕੇ ਆਏ ਆ, ਤੁਸੀਂ ਸਾਰਿਆਂ ਨੇ ਆਪ ਪੜ੍ਹਿਆ। ਤੇ ਕੱਲ੍ਹ ਹੀ ਡੇਢ ਸੌ ਦੇ ਕਰੀਬ, ਡੇਢ ਸੌ ਤੋਂ ਵੀ ਜ਼ਿਆਦਾ ਸਾਡੇ ਮਾਨਯੋਗ ਮੁੱਖ ਮੰਤਰੀ ਨੇ ਜਿਹੜੇ ਸਾਡੇ ਖਿਡਾਰੀ ਸੀ ਉਹਨਾਂ ਨੂੰ ਸਨਮਾਨਿਤ ਕੀਤਾ, ਚੌਂਤੀ ਕਰੋੜ ਰੁਪਈਆ ਉਹਨਾਂ ਨੂੰ ਦਿੱਤਾ ਹੈ ਔਰ ਹੋਰ ਵੀ ਵੱਡੀਆਂ ਰਕਮਾਂ ਰੱਖੀਆਂ ਗਈਆਂ ਨੇ ਸਰਕਾਰ ਵੱਲੋਂ ਵੀ, ਤੇ ਜਿਨ੍ਹਾਂ ਜਿਹੜੇ ਵੀ ਬੱਚੇ ਸਾਡੇ ਜਿੱਤ ਕੇ ਆਉਣਗੇ ਜਾਂ ਜਿਹੜੇ ਬੱਚੇ ਚੰਗੇ ਖੇਡਣਗੇ, ਉਹਨਾਂ ਨੂੰ ਜਿੱਤ ਕੇ ਆਉਣ ਤੋਂ ਬਾਅਦ ਚ ਨਹੀਂ, ਪਹਿਲਾਂ ਹੀ ਦੇਵਾਂਗੇ ਤਾਂ ਕਿ ਉਹ ਜਿੱਤਣ ਜੋਗੇ ਹੋ ਸਕਣ।
ਚੰਡੀਗੜ੍ਹ ਨਗਰ ਨਿਗਮ ਨੇ ਮੇਅਰ ਚੋਣ ਮੁਲਤਵੀ ਕਰਨ ਦੇ ਮਾਮਲੇ ਵਿੱਚ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਸੁਣਵਾਈ ਹੋਈ ਤੇ ਹਾਈ ਕੋਰਟ ਵਿੱਚ ਸੁਣਵਾਈ ਦੌਰਾਨ ਨਿਗਮ ਨੇ ਕਿਹਾ ਹੈ ਕਿ ਉਹ ਛੇ ਫਰਵਰੀ ਨੂੰ ਚੋਣਾਂ ਕਰਵਾਏਗੀ। ਡੀਸੀ ਨੇ ਇਸ ਸੰਬੰਧੀ ਨੋਟੀਫਿਕੇਸ਼ਨ ਵੀ ਜਾਰੀ ਕਰ ਦਿੱਤਾ। ਇਸ ਤੋਂ ਬਾਅਦ ਹਾਈ ਕੋਰਟ ਨੇ ਚੰਡੀਗੜ੍ਹ ਪ੍ਰਸ਼ਾਸਨ ਤੋਂ ਪੂਰੇ ਮਾਮਲੇ ਦੀ ਵਿਸਥਾਰਤ ਰਿਪੋਰਟ ਮੰਗੀ ਹੈ। ਮਾਮਲੇ ਦੀ ਅਗਲੀ ਸੁਣਵਾਈ ਤੇਈ ਜਨਵਰੀ ਨੂੰ ਹੋਵੇਗੀ ਤੇ ਇਸ ਤੋਂ ਪਹਿਲਾਂ ਚੰਡੀਗੜ੍ਹ ਨਗਰ ਨਿਗਮ ਦੇ ਮੇਅਰ ਦੀ ਚੋਣ ਮੁਲਤਵੀ ਕਰਨ ਦੇ ਮਾਮਲੇ ਵਿੱਚ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਵੱਡਾ ਖੁਲਾਸਾ ਕੀਤਾ ਗਿਆ। ਨਿਗਮ ਨੇ ਹਾਈ ਕੋਰਟ ਨੂੰ ਦੱਸਿਆ ਕਿ ਸੋਲਾਂ ਜਨਵਰੀ ਨੂੰ ਪੰਜਾਬ ਪੁਲਿਸ ਦੇ ਨਿਗਮ ਹਾਊਸ ਵਿੱਚ ਜ਼ਬਰਦਸਤੀ ਦਾਖਲ ਹੋ ਗਈ ਸੀ, ਜਿਸ ਤੋਂ ਬਾਅਦ ਚੰਡੀਗੜ੍ਹ ਪੁਲਿਸ ਨੂੰ ਕਾਨੂੰਨ ਵਿਵਸਥਾ ਨੂੰ ਲੈ ਕੇ ਕੁਝ ਇਨਪੁਟ ਮਿਲੇ ਸਨ। ਚੋਣ ਅਧਿਕਾਰੀ ਵੀ ਅਚਾਨਕ ਬਿਮਾਰ ਹੋ ਗਏ ਤੇ ਜਿਸ ਕਾਰਨ ਵੀਰਵਾਰ ਯਾਨੀ ਅੱਜ ਹੋਣ ਵਾਲੀਆਂ ਚੋਣਾਂ ਨੂੰ ਮੁਲਤਵੀ ਕਰਨਾ ਪਿਆ। ਇਹ ਪਟੀਸ਼ਨ ਆਪ ਕਾਂਗਰਸ ਦੇ ਗੱਠਜੋੜ ਇੰਡੀਆ ਨੇ ਹਾਈ ਕੋਰਟ ਵਿੱਚ ਦਾਇਰ ਕੀਤੀ ਸੀ।
ਚਾਰ ਪੈ ਗਈ, ਮੈਂ ਤੁਹਾਨੂੰ ਦੱਸਦਾ। ਇਸ ਕਰਕੇ ਟੈਲੀਫੋਨਿਕ ਮੈਸੇਜ ਆ ਰਿਹਾ, ਪੁਲਿਸ ਵਾਲੇ ਰੋਕ ਰਹੇ ਸਾਨੂੰ। ਮੈਸੇਜ ਨਹੀਂ ਪੜਿਆ, ਮੈਸੇਜ ਨਹੀਂ ਪੜਿਆ। ਕੀ ਮੈਸੇਜ ਪੜਨਾ ਸੀ ਅਸੀਂ ਤੁਹਾਡੇ ਮੈਸੇਜ ਤੇ ਥੋੜੀ ਇੱਕ WhatsApp message ਦੇ ਬੇਸਿਸ ਤੇ ਰੁਕ ਜੀਏ।
ਕੀ ਕੀ ਮੈਸੇਜ ਲੱਕੀ ਜੀ, ਕੀ ਮੈਸੇਜ ਕੀ ਦਿੱਤਾ ਗਿਆ ਤੁਹਾਨੂੰ?
ਮੈਸੇਜ ਕਹਿ ਰਹੇ ਕਿ ਅਨਿਲ ਮਸੀਹ ਬਿਮਾਰ ਹੋ ਗਿਆ, ਕਿ ਕੋਈ ਕਹਿ ਰਿਹਾ ਗਾਇਬ ਹੋ ਗਿਆ ਜੀ।
प्रॉब्लम क्या है?
ਤੁਸੀਂ ਇਹ ਜ਼ਿੰਮੇਵਾਰੀ ਤੁਹਾਡੀ ਹੈ ਕੰਡਕਟ ਕਰਾਉਣ ਦੇ ਲਈ।
फ्री एंड फेयर इलेक्शन कराने को लेके कल हाई कोर्ट में भी मैटर गया था, वीडियोग्राफी होगी, फोटोग्राफी होगी, फिर आपको क्या दिक्कत है इस चीज को लेके?
अरे हमें तो अंदर ही नहीं जाने दे रहे, वीडियोग्राफी तो होगी।
अंदर तो जब टाइम होगा तब जाने देंगे उसको।
ग्यारह बज के यार, आप क्या बात कर रहे हो? अब कब जाने देंगे हमें? ग्यारह बजे
क्या कहा जा रहा है क्या कि अनिल मसीह जिनको जिनको आज बनाया गया है कि वो बीमार है?
हमारे को पास है। अब कितने बजे हम अंदर जाएंगे मुझे बताओ,
कैमरे में दिखाइए।
लकी जी, क्या मैसेज, लकी जी मैसेज क्या दिया गया है?
कितने बजे जाएंगे बताओ, आप मुझे बता दो कितने बजे अंदर जाएंगे। हमें अंदर जाने के लिए बुलाया गया था।
लकी जी, पार्षदों को क्या मैसेज दिया गया है?
दस बज के चालीस मिनट हो गए, ग्यारह बजे।
आपको स्पेसिफिक मैसेज क्या भेजा इन्होंने जो भेजा गया?
मेरे को नहीं भेजा, ये वो लोगों को भेज रहे हैं। कोई एक सर्कुलेट हो रहा है मैसेज के अनिल मसीह बीमार हो गए जी, वो नहीं जा सकता। पुलिस उस मैसेज के बेसिस पे रोक रही है सबको।
पर अनिल मसीह के बीमार होने से अंदर क्यों काउंसलर्स को क्यों नहीं अंदर जाने दिया जा रहा?
नहीं, वो कितना ऑथेंटिक है, वो कितना ऑथेंटिक मान रहे हैं?
काउंसलर्स ने
वो आप पुलिस वालों से पूछो, मैं कैसे बता सकता हूँ।
ਪੁਲਿਸ ਨੇ ਤੁਹਾਨੂੰ ਅੱਧਾ ਘੰਟਾ ਪਹਿਲਾਂ ਵੀ ਉੱਥੇ ਰੋਕਿਆ ਹੋਇਆ ਸੀ, ਕਹਿ ਰਹੇ ਸੀ ਇੱਕ ਵਾਰ ਤੁਸੀਂ ਰੁਕ ਜਾਓ, ਅਸੀਂ ਗੱਲ ਕਰ ਰਹੇ ਹਾਂ ਅੰਦਰ। ਹੁਣ ਮੁੜ ਕੇ ਉਦੋਂ ਕੀ ਕਾਰਨ ਦੱਸਿਆ ਸੀ ਮੇਨ ਵੀ ਕਿਉਂ ਰੋਕਿਆ ਗਿਆ ਉੱਥੇ?
पंद्रह है और प्रिजाइडिंग ऑफिसर बीमार कर दिया। पहले तो प्रिजाइडिंग ऑफिसर बदल दिया, फिर प्रिजाइडिंग ऑफिसर बीमार कर दिया। पहले उन्होंने ऐसे ही सेक्रेटरी के साथ किया, सेक्रेटरी बदल दिया ताकि सेक्रेटरी के साथ फोटो आई हुई है अखबार में, उन्होंने अपने विड्रॉल फॉर्म पकड़ाते हुए। फिर बाद में आ गया कि विड्रॉल को रिजेक्ट किया। विड्रॉल ऐसे रिजेक्ट नहीं हो सकता जब उनके साथ उन्होंने अपने आप इन पर्सन दिया था। उन्होंने फिर हमारे जो हमारे बंटी है उन्होंने फिर लिख के भेज दिया कि मैं विड्रॉ कर रहा हूँ। ये जानते हैं कि आज उनके नंबर्स बिल्कुल उनके खिलाफ हैं, हार चुके हैं वो, इस कारण कोई ना कोई हथकंडा अपनाना चाहते हैं।
सर, इतना हंगामा कभी आपने देखा है?
बंसल जी, तो आप लोग आगे आगे क्या स्ट्रेटजी रहेगी आपकी?
आप भी पुराना एक्सपीरियंस है आपका, इतना हंगामा कभी सदन में ये सब कुछ हुआ हो कि अंदर ही जाने नहीं दिया जा
अब क्या स्ट्रेटजी क्या रहेगी आगे?
ये बिल्कुल टोटली अनप्रेसिडेंटेड है, आपने देख लिया।
रहा?
मुझे पता लगा काउंसलर्स के साथ है, शायद उस गेट पे मेरे साथ भी हो जाएगा। मेरे जेब में मेरा पास है, लेकिन मेरे साथ भी यही हो जाएगा। वही मैं कह रहा हूँ, इससे साफ स्पष्ट तौर पे ये जाहिर हो गया है, जाहिर क्या हो गया, साबित हो गया है कि भारतीय जनता पार्टी हर तरीके अपना रही है।
सर, आगे की स्ट्रेटजी क्या रहेगी? आगे की
क्या हाई कोर्ट मूव करेंगे सर?
आगे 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 इसके बाद हम कोर्ट जाने की कोशिश अभी करेंगे। हमारे लोग कुछ चले जा चुके हैं बाहर।
सर पास दिखाएंगे अपना? सर पास दिखा दीजिए अपना, आपको पास होने के बावजूद जाने नहीं दिया जा रहा।
पास तो दिखाने की जरूरत नहीं, पास में जब कह रहा हूँ तो मेरी बात, अगर मेरे से आप बात कर रहे हैं, मान लीजिए मेरे जेब में है, मैं गलत कहूंगा आपको?
नहीं, क्योंकि सर और भी और भी नेताओं के पास पास है और इन्हीं को रोका जा रहा है।
नहीं नहीं, अगर आप मेरे में ये भी विश्वास नहीं करते और मेरे मेरे से मेरे से बात करना चाहते हो, मेरे से मेरे से बात करना चाहते हो, हाँ मैं वही मानता हूँ।
नहीं नहीं सर, विश्वास की बात नहीं, पास होने के बावजूद एच एस लक्की को रोका गया।
ये मुझे लगा थोड़ा सा अजीब आपकी बातें करते हुए, लेकिन मैं बात कह रहा हूँ।
तो ये देखिए, पवन कुमार बंसल जी के पास पास है, लेकिन उनको यहाँ पे जाने नहीं दिया जा रहा।
नहीं, अभी अभी नहीं हुआ मेरे साथ, अभी नहीं जाने दिए वाली बात नहीं।
हाँ, एच एस लक्की को भी रोक दिया, उनके पास ही पास था।
अभी तो पता नहीं, अभी तो जाके देखूंगा। रोकेंगे, इसका मतलब रोकेंगे रोकेंगे, लेकिन अभी रोका नहीं।
हाँ, पार्षदों पार्षदों को भी रोकना।
अभी तो आपने पहले रोक लिया मुझे, आपके साथ में जब आप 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 आपसे बात करने का मौका पहले मिल गया।
और सर बंटी बंटी कहाँ है सर? बंटी बंटी पहुंच गए सर?
बंटी भी पहुंचने वाले हैं, उनको बताते हैं अंदर जाके देख के उसको आना है कि नहीं आना है।
जी जी आइए सर।
Thank you.
यार अपनी आईडी पकड़ो।
ਮੌਸਮ ਵਿੱਚ ਬਦਲਾਅ ਦੇ ਨਾਲ ਕਈ ਪ੍ਰਵਾਸੀ ਪੰਛੀ ਆਪਣੇ ਦੇਸ਼ ਛੱਡ ਕੇ ਭਾਰਤ ਦੇ ਕਈ ਇਲਾਕਿਆਂ ਵਿੱਚ ਚਲੇ ਜਾਂਦੇ ਹਨ। ਅਜਿਹਾ ਇੱਕ ਸਥਾਨ ਪਠਾਨਕੋਟ ਦੀ ਰਣਜੀਤ ਸਾਗਰ ਡੈਮ ਦੀ ਝੀਲ ਦਾ ਹੈ, ਜਿੱਥੇ ਪ੍ਰਵਾਸੀ ਪੰਛੀ ਪਹੁੰਚ ਰਹੇ ਹਨ। ਜੰਗਲੀ ਜੀਵ ਵਿਭਾਗ ਵੱਲੋਂ ਇਸ ਪਾਸੇ ਵਿਸ਼ੇਸ਼ ਧਿਆਨ ਦਿੱਤਾ ਜਾ ਰਿਹਾ ਹੈ ਤੇ ਆਉਣ ਵਾਲੇ ਸਾਰੇ ਪ੍ਰਵਾਸੀ ਪੰਛੀਆਂ ਦੀ ਗਿਣਤੀ ਅਤੇ ਨਿਗਰਾਨੀ ਜੰਗਲੀ ਜੀਵ ਵਿਭਾਗ ਵੱਲੋਂ ਕੀਤੀ ਜਾ ਰਹੀ ਹੈ। ਪਿਛਲੇ ਸਾਲ ਨਾਲੋਂ ਇਸ ਸਾਲ ਰਣਜੀਤ ਸਾਗਰ ਡੈਮ ਦੀ ਝੀਲ ਵਿੱਚ ਚਾਰ ਗੁਣਾ ਵੱਧ ਪ੍ਰਵਾਸੀ ਪੰਛੀ ਪਹੁੰਚੇ ਹਨ, ਪਰ ਵੱਖ-ਵੱਖ ਕਿਸਮ ਦੇ ਪੰਛੀ ਝੀਲ ਵਿੱਚ ਆਪਣੇ ਭੋਜਨ ਦੀ ਭਾਲ ਕਰ ਰਹੇ ਹਨ, ਕਿਉਂਕਿ ਇਸ ਵਾਰ ਮੌਸਮ ਪੂਰੀ ਤਰ੍ਹਾਂ ਅਨੁਕੂਲ ਹੋਣ ਕਾਰਨ ਸਾਈਬੇਰੀਅਨ ਪੰਛੀਆਂ ਦੀ ਗਿਣਤੀ ਜ਼ਿਆਦਾ ਹੈ। ਇਹ ਪੰਛੀ ਸਾਈਬੇਰੀਆ, ਰੂਸ ਅਤੇ ਯੂਕਰੇਨ ਆਦਿ ਦੇਸ਼ਾਂ ਤੋਂ ਭਾਰਤ ਆ ਕੇ ਕਈ ਹਜ਼ਾਰ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਪਠਾਨਕੋਟ ਪਹੁੰਚ ਚੁੱਕੇ ਹਨ।
ਜੀ, ਬਿਲਕੁਲ ਸਹੀ ਗੱਲ ਆ। ਰਣਜੀਤ ਸਾਗਰ ਡੈਮ ਜਿਹੜੀ ਆ ਸਾਡੀ ਵੈਟਲੈਂਡ ਵੀ ਆ ਅਤੇ ਇੱਥੇ ਜਿਹੜੇ ਸਾਈਬੇਰੀਅਨ ਬਰਡ ਜਿਹੜੇ ਆ ਆ ਰਹੇ, ਗੀਜ਼ ਜ਼ਿਆਦਾ ਆ ਰਹੀ ਇੱਥੇ। ਅਤੇ ਇੱਥੇ ਇਸ ਵਾਰ ਪਿਛਲੇ ਸਾਲ ਜਿਹੜੀ ਸੀਗੀ ਪੰਦਰਾਂ ਸੌ ਤੋਂ ਬਾਰਾਂ ਸੌ ਤੋਂ ਪੰਦਰਾਂ ਸੌ ਸੀਗੀ, ਉਸ ਤੋਂ ਪਿਛਲੇ ਸਾਲ ਹਜ਼ਾਰ ਬਾਰਾਂ ਸੌ ਦੇ ਲਾਗੇ ਛਾਗੇ ਸੀ। ਇਸ ਸਾਲ ਜਿਹੜੀ ਆ ਸਾਡੇ ਅੰਦਾਜ਼ੇ ਮੁਤਾਬਕ ਜਿਹੜੀ ਪੰਜ ਹਜ਼ਾਰ ਪਲੱਸ ਜਿਹੜੀ ਉਹ ਵੇਖਣ ਨੂੰ ਮਿਲ ਰਹੀ ਆ। ਅਤੇ ਉਹਦੇ ਵਿੱਚ ਜਿਹੜਾ ਮੇਨ ਕਾਰਨ ਜਿਹੜਾ ਹੈਗਾ ਵਾ, ਉਹਦੇ ਵਿੱਚ ਇੱਕ ਤਾਂ ਹੈਬੀਟੇਟ ਇੰਪਰੂਵਮੈਂਟ ਆ, ਦੂਜਾ ਉਹਦੀ ਪ੍ਰੋਟੈਕਸ਼ਨ ਆ, ਤੀਜਾ ਹੈ ਕਿ ਮੌਸਮ ਜਿਹੜਾ ਵਾ ਉਹ ਬੜਾ ਫੇਵਰੇਬਲ ਆ ਮਾਈਗ੍ਰੇਟਰੀ ਬਰਡ ਵਾਸਤੇ। ਇਹ ਮੋਸਟਲੀ ਸਾਈਬੇਰੀਆ, ਰਸ਼ੀਆ ਇਹਨਾਂ ਸਾਈਡਾਂ ਤੋਂ ਆਉਂਦੇ ਆ, ਕਿਉਂਕਿ ਉੱਥੇ ਜ਼ਿਆਦਾ ਸਨੋਫਾਲ ਹੋਣ ਕਰਕੇ ਫਿਰ ਇਹ ਥੋੜ੍ਹਾ ਜਿਹਾ ਇੱਧਰਲੇ ਪਾਸੇ ਆ ਜਾਂਦੇ ਆ। ਅਤੇ ਇਹ ਨਵੰਬਰ ਸ਼ੁਰੂ ਦੇ ਵਿੱਚ ਔਰ ਫਰਵਰੀ ਐਂਡ ਤੱਕ ਇਹਨਾਂ ਨੇ ਇੱਥੇ ਰਹਿਣਾ ਆਪਣੇ ਕੋਲ, ਅਤੇ ਇਸ ਤੋਂ ਬਾਅਦ ਇਹ ਜਿਹੜੇ ਆ ਗਰਮੀ ਹੋਣ ਕਰਕੇ ਫਿਰ ਵਾਪਸ ਚੱਲ ਜਾਂਦੇ ਆ। ਦੇਖੋ, ਇਹਦੇ ਵਿੱਚ ਇੱਕ ਤਾਂ ਮੌਸਮ ਮੌਸਮ ਜਿਹੜਾ ਬਹੁਤ ਫੇਵਰੇਬਲ ਬਣਿਆ ਹੋਇਆ। ਨੰਬਰ ਦੋ, ਐਤਕੀ ਵੈਟਲੈਂਡ ਜਿਹੜੀ ਆ, ਵੈਟਲੈਂਡ ਵਿੱਚ ਜਿਹੜੀ ਰਣਜੀਤ ਸਾਗਰ ਡ ਝੀਲ ਜਿਹੜੀ ਆ, ਝੀਲ ਦੇ ਵਿੱਚ ਪਾਣੀ ਜਿਹੜਾ ਉਹ ਮਤਲਬ ਕਿ ਅੱਗੇ ਨਾਲੋਂ ਘੱਟ ਸੀਗਾ। ਉਹਦੇ ਵਿੱਚ ਕਰਕੇ ਜਿਹੜਾ ਜ- ਜਾਨਵਰ ਜਿਹੜੇ ਪੰਛੀ ਆ, ਇਹਨਾਂ ਨੂੰ ਉੱਥੇ ਜਿਹੜਾ ਰਹਿਣ ਵਾਸਤੇ, ਖਾਣ ਪੀਣ ਵਾਸਤੇ ਵਧੀਆ ਐਟਮੋਸਫੀਅਰ ਮਿਲਿਆ ਵਾ। ਉਹਦੇ ਕਰਕੇ ਜਿਹੜਾ ਇਹ ਐਤਕੀ ਜ਼ਿਆਦਾ ਉੱਥੇ।
ਧੁੰਦ ਦਾ ਕਹਿਰ ਲਗਾਤਾਰ ਜਾਰੀ ਹੈ। ਜਿੱਥੇ ਧੁੰਦ ਬਹੁਤ ਜ਼ਿਆਦਾ ਪੈਂਦੀ ਹੈ, ਉੱਥੇ ਹੀ ਹਾਰਡ ਸ਼ਿਰਮੀ, ਹੱਡ ਸ਼ਿਰਮੀ ਹੈ, ਹਾਰਡ ਸ਼ਿਰਮੀ ਲਿਖਿਆ ਵਾ ਤਾਂ ਉਹੀ ਹੈ ਨਾ, ਧੁੰਦ ਦਾ ਕਹਿਰ ਲਗਾਤਾਰ ਜਾਰੀ ਹੈ। ਜਿੱਥੇ ਧੁੰਦ ਬਹੁਤ ਜ਼ਿਆਦਾ ਪੈ ਰਹੀ ਹੈ, ਉੱਥੇ ਹੀ ਹੱਡ ਚੀਰਵੀਂ ਠੰਡ ਤੋਂ ਵੀ ਲੋਕੀ ਬੇਹੱਦ ਪਰੇਸ਼ਾਨ ਹਨ। ਜ਼ਿਆਦਾਤਰ ਉਹ ਲੋਕ ਪਰੇਸ਼ਾਨ ਹਨ ਜੋ ਹੱਥੀਂ ਮਿਹਨਤ ਮਜ਼ਦੂਰੀ ਕਰਦੇ ਹਨ। ਇਹ ਮਿਹਨਤ ਕਸ਼ ਲੋਕਾਂ ਦਾ ਕਹਿਣਾ ਹੈ ਕਿ ਅਸੀਂ ਆਪਣੀ ਮਿਹਨਤ ਕਰਨ ਲਈ ਠੰਡ ਦੀ ਪਰਵਾਹ ਕੀਤੇ ਬਿਨਾਂ ਰੋਜ਼ਾਨਾ ਦੀ ਤਰ੍ਹਾਂ ਆਪਣੇ ਘਰ ਤੋਂ ਬਾਹਰ ਆ ਜਾਂਦੇ ਹਾਂ, ਪਰ ਠੰਡ ਜ਼ਿਆਦਾ ਹੋਣ ਦੀ ਵਜ੍ਹਾ ਕਰਕੇ ਸਾਨੂੰ ਕਾਰੋਬਾਰ ਨਹੀਂ ਮਿਲ ਰਿਹਾ। ਆਮ ਦਿਨਾਂ ਵਿੱਚ ਸਾਨੂੰ ਸਵੇਰੇ ਜਲਦੀ ਗ੍ਰਾਹਕ ਮਿਲ ਜਾਂਦੇ ਹਨ, ਪਰ ਠੰਡ ਦੀ ਵਜ੍ਹਾ ਕਰਕੇ ਹੁਣ ਕਮਾਈ ਬਿਲਕੁਲ ਬੰਦ ਹੋ ਗਈ ਹੈ। ਇੱਕ ਦੁੱਕਾ ਹੀ ਗ੍ਰਾਹਕ ਮਿਲਦੇ ਹਨ, ਜਿਸ ਨਾਲ ਘਰ ਦਾ ਗੁਜ਼ਾਰਾ ਕਰਨਾ ਵੀ ਮੁਸ਼ਕਿਲ ਹੋ ਗਿਆ।
ਪੂਰਾ ਭਾਈ।
ਜਿਸ ਤਰ੍ਹਾਂ ਰਕਸ਼ੇ ਵਾਲੇ ਆ, ਦਿਹਾੜੀ ਮਜ਼ਦੂਰ ਵਾਲੇ ਉਹਨਾਂ।
ਭਾਜੀ, ਮਜ਼ਦੂਰਾਂ ਦੀ ਦਿਹਾੜੀ ਤੇ ਲੱਗਣ ਨਹੀਂ ਰਹੀ। ਰਕਸ਼ੇ ਵਾਲੇ ਵਿਚਾਰੇ ਸਵੇਰ ਦੇ ਆਏ ਦੇ, ਵਿਹਲੇ ਬੈਠੇ ਦੇ ਆ ਤੇ ਉਹਦਾ ਇਹਦਾ ਕਹਿਣਾ ਵਾ ਤੇ ਧੁੰਦ ਬਹੁਤ ਜ਼ਿਆਦਾ ਜ਼ਬਰਦਸਤ ਆ, ਪਤਾ ਨਹੀਂ ਨਾ ਚੱਲਣਾ ਚਾਹੀਦਾ ਜੀ।
ਬਾਪੂ ਜੀ, ਕੀ ਨਾਮ ਤੁਹਾਡਾ?
ਅਵਤਾਰ ਸਿੰਘ।
ਬਾਪੂ ਜੀ, ਅੱਜ ਧੁੰਦ ਪਈ ਬਹੁਤ ਜ਼ਿਆਦਾ,
ਧੁੰਦ ਬਹੁਤ ਜ਼ਿਆਦੀ ਆ ਬਾਊ ਜੀ, ਬਹੁਤ ਧੁੰਦ ਆ, ਇੰਨਾ ਧੁੰਦ ਆ ਬਹੁਤ ਜ਼ਿਆਦੀ, ਠੰਡ ਵੀ ਬੜੀ ਆ, ਪਰ ਤੁਰਨ ਵਾਲਿਆਂ ਨੂੰ ਐਡਾ ਮੁਸ਼ਕਲ ਨਹੀਂ ਹੈਗਾ। ਜਿਹੜਾ ਮੋਟਰਸਾਈਕਲ ਵਾਲਿਆਂ ਨੂੰ ਬਹੁਤ ਮੁਸ਼ਕਲ ਆ, ਰਕਸ਼ੇ ਵਾਲੇ ਗਰੀਬਾਂ ਨੂੰ ਬਹੁਤ ਮੁਸ਼ਕਲ ਆ, ਸਾਈਕਲ ਵਾਲਿਆਂ ਨੂੰ ਮੁਸ਼ਕਲ ਆ, ਦੇਖਦਾ ਗਾੜੀ ਕੁਝ ਨਹੀਂ ਗਾ ਧੁੰਦ ਦੇ ਵਿੱਚ। ਧੁੰਦ ਬਹੁਤ ਜ਼ਿਆਦੀ ਆ ਬਟਾਲੇ ਦੇ ਵਿੱਚ।
ਇਹਦੇ ਨਾਲ
ਤੇ ਅੱਗੇ ਸਤਿਗੁਰ ਕਿਰਪਾ ਕਰੇ ਸਾਰੇ।
ਕੀ ਕਹਿਣਾ ਚਾਹੁੰਦੇ ਵੀ ਸਾਵਧਾਨੀ ਨਾਲ ਤੁਰੋ,
ਨਹੀਂ, ਅਸੀਂ ਕੀ ਕਹਿਣਾ ਚਾਹੁੰਦੇ, ਤੇ ਪਰਮਾਤਮਾ ਦਾ ਰੰਗ ਆ, ਅਸੀਂ ਤੇ ਆਨੇ ਆ ਸੱਚੇ ਪਾਤਸ਼ਾਹ ਕਿਰਪਾ ਕਰੇ, ਇੰਨਾ ਹੀ ਬੜਾ ਵਾ ਜਿੰਨੀ ਪਾਤੀ ਆ ਹੈਂ, ਤੇ ਗਾੜੀ ਦੇਣ ਲੱਗਣ ਤੇ ਸਾਰੇ ਕਾਰੋਬਾਰ ਆਪੋ ਆਪਣਾ ਕੰਮ ਕਰਨ ਸਾਰੇ।
ਵੀ ਧਿਆਨ ਨਾਲ ਤੁਰਨ ਸਾਰੇ ਜਿਹੜੇ। ਠੀਕ ਹੈ।
ਜਰੀ
ਕੀ ਨਾਮ ਤੁਹਾਡਾ?
ਬਲਵਿੰਦਰ ਬੰਟੀ।
ਕੀ ਲੱਗਦਾ ਅੱਜ ਧੁੰਦ ਆ, ਤੁਹਾਡਾ ਰਕਸ਼ੇ ਦਾ ਕੰਮ ਹੈ, ਕਿੰਨੇ ਕੁ ਫਿਰ ਔਖ ਹੁੰਦੀ?
ਹਾਂਜੀ, ਆ ਦੇਖਦਾ ਕੁੱਖ ਨਹੀਂ ਹੈ ਕਿ ਠੰਡ ਲੱਗਦੀ ਆ, ਠੰਡੇ ਆ, ਠੰਡਾ ਠੰਡਾ ਔਖ ਹੁੰਦੀ ਆ, ਦਿਖਦਾ ਹੀ ਕੁੱਖ ਨਹੀਂ ਅੱਗੋਂ।
ਇੱਧਰ ਆ।
ਠੀਕ ਹੈ। ਕੀ ਨਾਮ ਤੁਹਾਡਾ?
ਤਰਸੇਮ ਲਾਲ ਬਾਊ ਜੀ।
ਅੱਜ ਧੁੰਦ ਬਹੁਤ ਜ਼ਿਆਦਾ ਪਈ, ਕਿੰਨੀ ਕੁ ਪਰੇਸ਼ਾਨੀ ਆਉਂਦੀ ਫਿਰ ਤੁਹਾਨੂੰ?
ਬਹੁਤ ਜ਼ਿਆਦਾ ਬਾਊ ਜੀ, ਲੱਭਦਾ ਕੁਝ ਨਹੀਂ ਅੱਗੋਂ, ਸ਼ੀਸ਼ੇ ਦੇ ਵਿੱਚੋਂ ਦੀ ਲੱਭਦਾ ਕੁਝ, ਬੜੇ ਮਜ਼ੇ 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 ਲਾਈਟਾਂ ਮਾਰ ਮਾਰ ਕੇ ਫੇਰ ਗੱਡੀ ਗਾਂਹ ਲੈ ਕੇ ਆਈ ਦੀ ਹੈ ਜੀ।
ਕਿੰਨੇ ਵਜੇ ਨਿਕਲਦੇ ਫਿਰ ਸਵੇਰ ਨੂੰ?
ਇਹ ਸਵੇਰੇ ਪਹਿਲੇ ਤਾਂ ਮੈਂ ਨਿਕਲਦਾ ਰਿਹਾ ਪੰਜ ਵਜੇ, ਧੁੰਦ ਕਾਰਨ ਹੁਣ ਅੱਠ ਵਜੇ ਘਰੋਂ ਨਿਕਲੀ ਦਾ ਬਾਊ ਜੀ।
ਫਿਰ ਪਰੇਸ਼ਾਨੀ ਤਾਂ ਬਹੁਤ ਹੁੰਦੀ ਨਾ
ਬਹੁਤ ਜ਼ਿਆਦਾ ਬਾਊ ਜੀ, ਹੱਦੋਂ ਵੱਧ ਬਾਊ ਜੀ ਹੁੰਦੀ ਹੈ ਸਵਾਰੀ।
ਸਵਾਰੀ ਮਿਲਦੀ ਜਾਂਦੀ ਆ?
ਨਹੀਂ ਬਾਊ ਜੀ, ਸਵਾਰੀ ਬਹੁਤ ਘੱਟ ਹੈ। ਠੰਡ 'ਚ ਸਵਾਰੀ ਬਾਹਰ ਨਿਕਲੇਗੀ ਤੇ ਉੱਤੇ ਬਹਿ ਗਿਆ ਸਾਡੇ ਆਟੋ 'ਚ, ਅਸੀਂ ਕੁਝ ਕਮਾਵਾਂ ਕਮਾਉਣ ਵਾਲੇ ਬਣੇ।
ਰੋਟੀ ਪਾਣੀ ਦਾ ਕਿੱਦਾਂ ਚੱਲਦਾ?
ਰੋਟੀ ਪਾਣੀ ਦਾ
ਰੋਟੀ ਪਾਣੀ ਦੇ ਬਾਊ ਜੀ ਬਹੁਤ ਮੁਸ਼ਕਲ ਹੋ ਗਿਆ ਧੁੰਦ ਕਾਰਨ।
ਵੀ ਕਾਰੋਬਾਰ ਨਹੀਂ ਚੱਲਦੇ ਪਏ ਧੁੰਦ ਕਰ
ਹਾਂਜੀ, ਨਹੀਂ ਚੱਲਦੇ ਪਏ ਬਾਊ ਜੀ ਧੁੰਦ। ਅਗਰ ਸਵਾਰੀ ਨਾਲ ਦੁਕਾਨਾਂ ਖੁੱਲ੍ਹਦੀ, ਦੁਕਾਨਾਂ ਬਾਜ਼ਾਰ ਖੁੱਲ੍ਹੇਗਾ ਅਤੇ ਸਵਾਰੀ ਬਾਹਰੋਂ ਪਿੰਡਾਂ 'ਚੋਂ ਆਏਗੀ ਸਮਾਨ ਖਰੀਦਣ, ਫਿਰ ਹੀ ਸਾਡੇ ਆਟੋ 'ਚ ਬਹਿ ਕੇ ਜਾਏਗੀ ਬੱਸ ਸਟੈਂਡ ਤੱਕ।
ਮੈਂ ਧੁੰਦ ਦੇ ਨਾਲ ਕਾਰੋਬਾਰ 'ਤੇ ਹੀ ਫਰਕ ਪੈਂਦਾ।
ਬਹੁਤ ਜ਼ਿਆਦਾ ਫਰਕ ਪਿਆ ਧੁੰਦ ਨਾਲ ਬਾਊ ਜੀ।
ਠੀਕ।
ਲੁਧਿਆਣਾ ਦੇ health camp remedies herbal medicine ਵੱਲੋਂ ਕੰਪਨੀ ਦੇ ਸੀਈਓ ਨਿਤਿਨ ਜੀ ਦੀ ਪ੍ਰਧਾਨਗੀ ਹੇਠ ਇੱਕ ਪ੍ਰੈਸ ਕਾਨਫਰੰਸ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਉਹਨਾਂ ਨੇ ਕੰਪਨੀ ਦੁਆਰਾ ਜਾਰੀ ਕੀਤੀ ਮੈਨਲੀ ਪਾਵਰ ਦਵਾਈ, ਜੋ ਕਿ man power capsule with ginkgo oil ਬਾਰੇ ਜਾਣਕਾਰੀ ਦਿੱਤੀ ਗਈ। ਵੀਡੀਓ ਵਿੱਚ ਦਿਖਾਇਆ ਗਿਆ ਤੇ ਕੁਝ ਲੋਕ ਆਪਣੇ ਗਲਤ ਉਤਪਾਦ ਆਨਲਾਈਨ ਵੇਚ ਰਹੇ ਹਨ ਅਤੇ ਪੁਲਿਸ ਨੇ ਸਾਈਬਰ ਕ੍ਰਾਈਮ ਨੂੰ ਵੀ ਸ਼ਿਕਾਇਤ ਦਿੱਤੀ ਹੈ। ਉਹਨਾਂ ਦੱਸਿਆ ਕਿ ਇਸ ਕਾਰਨ ਕੰਪਨੀ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਗਲਤ ਲੋਕਾਂ ਵੱਲੋਂ ਕੰਪਨੀ ਦਾ ਨਾਂ ਖਰਾਬ ਕੀਤਾ ਜਾ ਰਿਹਾ ਹੈ। ਹੋਰ ਕੀ ਕਿਹਾ ਉਹਨਾਂ, ਲਓ ਤੁਸੀਂ ਵੀ ਸੁਣੋ। ਪੇਸ਼ ਹੈ ਲੁਧਿਆਣਾ ਤੋਂ ਸਾਡੇ ਪੱਤਰਕਾਰ ਅਜੇ ਪਾਵਾ ਦੀ ਇਹ ਰਿਪੋਰਟ।
ਮੈਂ ਨਿਤਿਨ, C E O of Health Camp Remedies.
मैं आप लोगों के समक्ष में एक ऐसी बात रखने जा रहा हूँ कि जो आज की डेट में हमारे देश में एक बहुत ख़राब एक ट्रेंड स्टार्ट हुआ है और वो ये है कि फ़ेक दवाइयाँ बेचने का। हमारी आज करीबन डेढ़ साल से जो है हम एक बहुत यूनिक प्रोडक्ट मार्केट में ला रहे हैं, जिसने बहुत लोगों की समस्या हल की है। नामर्दी की प्रोडक्ट है और उस प्रोडक्ट में जो सबसे बड़ी प्रॉब्लम हमें आई है कि करीबन अस्सी से ज़्यादा कंपनीज, फेक कंपनीज हमारा ही प्रोडक्ट बेच रहे हैं। हमारा प्रोडक्ट नहीं, हमारी वीडियो को क्रॉप करके अपना नंबर नीचे लगा के वो गलत बेच रहे हैं। ये हमारे सामने प्रॉब्लम अचानक आई जब हमारे जो टेलीकॉलर्स हैं, करीबन आप लोगों को मैं बता दूं एक सौ बीस से लेके एक सौ तीस हमारे पास टेलीकॉलर्स हैं और ये जो टेलीकॉलर्स हैं इनको कस्टमर्स ने ये कंप्लेन करना स्टार्ट किया कि सर, जब हमने पार्सल खोला तो एक तो पार्सल आपका दिल्ली से आया और आपने कहा साढ़े बारह सौ रुपये का, उन्होंने लिया दो हज़ार रुपये। और जब हमने चलो फिर भी ले लिया क्योंकि हमें दवाई या वीडियो में बड़ा भरोसा था जो हमने देखी थी। उसके बाद हमने ये चीज़ देखा कि जब हमने पार्सल खोला तो उसमें मेडिसिन ही अलग, ये मेडिसिन ही नहीं है। उसने हमारे लोगों से हमें कंप्लेन की। खैर हमने हमें समझ में नहीं आया स्टार्टिंग में, और ये जो थी ये इंटेंसिटी बढ़ती गई। पहले एक कॉलर को कंप्लेन आई, फिर दूसरे कॉलर को कंप्लेन आई, फिर तीसरे कॉलर को कंप्लेन आई, ऐसे करते करते कॉलर्स हमारे पास आने लग गए। उसके बाद हमारे IT department ने ट्रेस किया कि करीबन अस्सी कंपनियां हैं, खासकर वो कंपनियां दिल्ली की हैं, यूपी की हैं, आपके हिमाचल की हैं, जो कि मेरी ही वीडियो क्रॉप करके अपने नंबर्स लगा के अपनी फेक मेडिसिन बेच रही है। देखिए सर, ऐसा है, as a C E O of Health Camp Remedies मेरी ये मॉरल रिस्पॉन्सिबिलिटी है इस प्रेस कॉन्फ्रेंस के थ्रू से सब जितने भी श्रोता है उनको एक इन्फॉर्मेशन देना कि आप लोग प्लीज़ फेक मेडिसिन मत लीजिए। अगर आप फेक मेडिसिन लेते हैं तो हमारी कोई जिम्मेवारी नहीं है, क्योंकि फेक मेडिसिन आपके शरीर पे बहुत ज़्यादा नुकसान कर सकती है। आपको किडनी की प्रॉब्लम हो सकती है, आपको बीपी की प्रॉब्लम हो सकती है, हाइपरटेंशन हो सकता है, आपको इवन हार्ट अटैक तक आ सकता है। क्योंकि हमारी जो मेडिसिन है ये तीस साल की रिसर्च के बाद बहुत बैलेंस्ड फॉर्मूलेशन से ये बनाई गई है।
ਸੁਲਤਾਨਪੁਰ ਲੋਧੀ ਦੇ ਪਿੰਡ ਫਰੀਦਪੁਰ ਵਿਖੇ ਬਲਾਤਕਾਰੀ ਸੋਧਾ ਸਾਧ ਰਾਮ ਰਹੀਮ ਦੇ ਅਨੁਯਾਈਆਂ ਵੱਲੋਂ ਇੱਕ ਡੇਰਾ ਬਣਾਇਆ ਜਾ ਰਿਹਾ ਹੈ ਤੇ ਇੱਥੇ ਬਾਬੇ ਨੇ ਜ਼ਮੀਨ ਦੀ ਖਰੀਦ ਕਰ ਲਈ ਹੈ ਅਤੇ ਉਸ ਦਾ ਇੰਤਕਾਲ ਵੀ ਚੜ੍ਹ ਚੁੱਕਿਆ ਹੈ। ਜਦੋਂ ਇਸ ਖਬਰ ਬਾਰੇ ਵੱਖ-ਵੱਖ ਸਿੱਖ ਜਥੇਬੰਦੀਆਂ ਨੂੰ ਸੂਚਨਾ ਮਿਲੀ ਤਾਂ ਉਹਨਾਂ ਵੱਲੋਂ ਇਕੱਤਰਤਾ ਕਰਕੇ ਨਿਰਮਾਣ ਕਾਰਜ ਨੂੰ ਬੰਦ ਕਰਵਾਉਣ ਦੀ ਅਪੀਲ ਕੀਤੀ ਗਈ। ਇਸ ਮੌਕੇ ਤੇ ਸਤਿਕਾਰ ਕਮੇਟੀ, ਐਸਜੀਪੀਸੀ ਮੈਂਬਰਾਂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਅਤੇ bhartikisanunion ਰਾਜੇਵਾਲ ਦੇ ਆਗੂਆਂ ਦੇ ਇੱਕ ਵਿਸ਼ੇਸ਼ ਬੈਠਕ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਵਿਖੇ ਆਯੋਜਿਤ ਹੋਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼੍ਰੋਮਣੀ ਕਮੇਟੀ ਪ੍ਰਬੰਧਕ ਕਮੇਟੀ ਦੇ ਜਿਹੜੇ ਮੈਂਬਰ ਨੇ, ਸਤਿਕਾਰ ਕਮੇਟੀ ਪੰਜਾਬ ਤੇ ਕਿਸਾਨ ਸੰਘਰਸ਼ ਕਮੇਟੀ ਵੱਲੋਂ ਜ਼ਿੰਮੇਵਾਰ ਕੁਝ ਕੁ ਅੱਜ ਗੁਰਦੁਆਰਾ ਬੇਰ ਸਾਹਿਬ ਵਿਖੇ ਜਿਹੜੀ ਮੀਟਿੰਗ ਕੀਤੀ ਗਈ ਹੈ। ਇਹ ਮੀਟਿੰਗ ਤਾਂ ਕਰਨੀ ਪੈ ਗਈ ਹੈ ਕਿ ਪਿੰਡ ਫਰੀਦਪੁਰ ਵਿੱਚ ਇੱਕ ਡੇਰਾ ਪ੍ਰੇਮੀਆਂ ਦਾ ਡੇਰਾ ਨਵਾਂ ਬਣਾਇਆ ਜਾ ਰਿਹਾ ਹੈ। ਇਹ ਜਿਹੜਾ ਡੇਰਾ ਬਣਾ ਕੇ ਯਾਨੀ ਕਿ ਸਿੱਖਾਂ ਨੂੰ ਚਿੜਾ ਰਹੇ ਨੇ, ਬਰਦਾਸ਼ਤ ਕਰਨ ਤੋਂ ਬਾਹਰੀ ਹੈ, ਕਿਉਂਕਿ ਇੱਥੇ ਧੰਨ ਗੁਰੂ ਨਾਨਕ ਪਾਤਸ਼ਾਹ ਦੀ ਚਰਨ ਛੋਹ ਧਰਤੀ ਸੁਲਤਾਨਪੁਰ ਸਾਹਿਬ ਵਿਖੇ ਅਸਥਾਨ ਹੈ। ਇਹਦੇ ਬਿਲਕੁਲ ਨਜ਼ਦੀਕ ਹੀ ਜਿਹੜਾ ਡੇਰਾ ਬਣਾ ਕੇ ਸਿੱਖਾਂ ਦੇ ਜ਼ਖਮਾਂ ਤੇ ਜਿੱਦਾਂ ਲੂਣ ਛਿੜਕਿਆ ਜਾ ਰਿਹਾ ਹੈ, ਕਿਉਂਕਿ ਇਹ ਜਿਹੜਾ ਬਲਾਤਕਾਰੀ ਰਾਮ ਰਹੀਮ ਆ, ਇਹ ਜੇਲ੍ਹ ਦੇ ਵਿੱਚ ਬੰਦ ਹੈ। ਸਰਕਾਰਾਂ ਇਹਨਾਂ ਨੂੰ ਪਰੋਲ ਵੀ ਦੇ ਰਹੀ ਹੈ ਤੇ ਅੱਜ ਇੱਥੋਂ ਪਤਾ ਲੱਗ ਰਿਹਾ ਕਿ ਜਿਹੜਾ ਇੱਥੇ ਡੇਰਾ ਬਣਾ ਰਿਹਾ ਬਣਾਇਆ ਜਾ ਰਿਹਾ ਵਾ ਕਿ ਉਹ ਬਲਵੰਤ ਸਿੰਘ ਸਨ of Tara Singh, ਇਹ ਜਿਹੜੇ ਰਲ ਕੇ ਇਹਨਾਂ ਨੇ ਜ਼ਮੀਨ ਜਿਹੜੀ ਹੈ ਖਰੀਦ ਕੇ ਚਾਰ ਦੀਵਾਰੀ ਦੀ ਜਿਹੜੀ ਉਹ ਉਸਾਰੀ ਜਿਹੜੀ ਸ਼ੁਰੂ ਕੀਤੀ ਸੀ ਤੇ ਇੱਥੋਂ ਦੇ ਐਸਐਚਓ ਤੇ ਡੀਐਸਪੀ ਸੁਲਤਾਨਪੁਰ ਸਾਹਿਬ ਹੁਣਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਕਿ ਅਸੀਂ ਇਸ ਡੇਰੇ ਦੇ ਜਿਹੜੀ ਉਸਾਰੀ ਆ ਉੱਤੇ ਰੋਕ ਲਾ ਦਾਂਗੇ। ਜੇਕਰ ਇਹ ਰੋਕ ਨਹੀਂ ਲੱਗਦੀ ਤੇ ਮੈਂ ਸਾਰੀਆਂ ਜਥੇਬੰਦੀਆਂ ਨੂੰ ਪੰਜਾਬ ਵਿੱਚ ਵਸ ਰਹੀਆਂ ਉਹਨਾਂ ਨੂੰ ਬੇਨਤੀ ਕਰਦਾ ਕਿ ਜੇ ਆਪਾਂ ਨੂੰ ਵੱਡਾ ਕੋਈ ਪ੍ਰੋਗਰਾਮ ਉਲੀਕਣਾ ਪੈ ਗਿਆ ਤੇ ਜ਼ਰੂਰ ਇਹ ਜਿਹੜੇ ਅੱਜ ਮੀਟਿੰਗ ਵਿੱਚ ਸ਼ਾਮਲ ਹੋਏ ਇਹਨਾਂ ਨੂੰ ਸਹਿਯੋਗ ਜ਼ਰੂਰ ਦਿਓ ਤੇ ਇਹਨਾਂ ਦਾ ਸਹਿਯੋਗ ਜ਼ਰੂਰ ਲਿਓ, ਕਿਉਂਕਿ ਇਹ ਰਾਮ ਰਹੀਮ ਜਿਹੜਾ ਵਾ ਉਹ ਹਰ ਇੱਕ ਬੱਚੇ ਤੋਂ ਲੈ ਕੇ ਬਜ਼ੁਰਗਾਂ ਤੱਕ ਪਤਾ ਹੈ ਕਿ ਇਹਦੀਆਂ ਕਰਤੂਤਾਂ ਕੀ ਨੇ ਤੇ ਇਹਨੇ ਪੰਜਾਬ ਵਿੱਚ ਸਾਡੇ ਗੁਰੂਆਂ ਸਾਹਿਬਾਂ ਦਾ ਸਵਾਂਗ ਰਚ ਕੇ ਤੇ ਬੜਾ ਵੱਡਾ ਜਿਹੜਾ ਵਾ ਉਹ ਪਾਪ ਅਪਰਾਧ ਕੀਤਾ ਸੀ। ਤੇ ਜੇਕਰ ਸਰਕਾਰ ਤੇ ਪੰਜਾਬ ਪੁਲਿਸ ਤੇ ਸਿਵਲ ਪੁਲਿਸ ਇਹ ਤੇ ਇਹ ਡੇਰੇ ਤੇ ਪਾਬੰਦੀ ਲਾ ਦਿੰਦੀ ਆ ਤੇ ਫਿਰ ਆਪਾਂ ਸਾਰੇ ਮਾਹੌਲ ਨੂੰ ਸ਼ਾਂਤ ਰੱਖਾਂਗੇ। ਜੇਕਰ ਕੋਈ ਸਾਨੂੰ ਐਸਾ ਕਦਮ ਵੀ ਚੁੱਕਣਾ ਪੈ ਗਿਆ ਤੇ ਫਿਰ ਸਾਰੀ ਮੇਰੀਆਂ ਜਥੇਬੰਦੀਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਤੁਸੀਂ ਇਹ ਸੁਲਤਾਨਪੁਰ ਸਾਹਿਬ ਦੀ ਧਰਤੀ ਤੇ ਜ਼ਰੂਰ ਜਿਹੜਾ ਤੁਹਾਨੂੰ ਟਾਈਮ ਦੱਸਾਂਗੇ, ਜਿਹੜਾ ਸਮਾਂ ਦੱਸਾਂਗੇ, ਜਿਹੜਾ ਦਿਨ ਦੱਸਾਂਗੇ, ਉਹ ਤਰੀਕ ਵਾਲੇ ਦਿਨ ਇੱਥੇ ਗੁਰਦੁਆਰਾ ਬੇਰ ਸਾਹਿਬ ਵਿਖੇ ਪਹੁੰਚਣ ਦੀ ਕਿਰਪਾਲਤਾ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਚਕੂਲਾ ਪੁਲਿਸ ਵਿੱਚ ਦਹਿਸ਼ਤ ਫੈਲ ਗਈ ਜਦੋਂ ਡਾਇਲ ਇੱਕ ਸੌ ਬਾਰਾਂ ਤੇ ਫੋਨ ਆਇਆ ਕਿ ਸੈਕਟਰ ਚੌਦਾਂ ਦੇ ਇੱਕ ਸ਼ੋਰੂਮ ਵਿੱਚ ਗੋਲੀਬਾਰੀ ਹੋਈ ਹੈ। ਗੋਲੀਬਾਰੀ ਦਾ ਪਤਾ ਉਦੋਂ ਲੱਗਿਆ ਜਦੋਂ ਸ਼ੋਰੂਮ ਵਿੱਚ ਗੋਲੀ ਲੱਗੀ ਤੇ ਐਸਐਚਓ ਸੈਕਟਰ ਚੌਦਾਂ ਯੋਗਿੰਦਰ ਸਿੰਘ, ਜਾਂਚ ਅਧਿਕਾਰੀ ਅਜੇ ਕੁਮਾਰ, ਏਸੀਪੀ ਪੰਚਕੂਲਾ ਰੋਹਤਾਸ ਕੁਮਾਰ ਅਤੇ ਫੋਰੈਂਸਿਕ ਟੀਮ ਵੀ ਮੌਕੇ ਤੇ ਪਹੁੰਚ ਗਈ।
सर बताएंगे, एक सूचना मिली थी कोई सेक्टर चौदह में एक गोली चली है, सर क्या मामला है सर?
ये सेक्टर चौदह के एस सी ओ दो सौ चौदह नंबर जो एस सी ओ है, उसमें हमारे पास कंट्रोल रूम से सूचना आई थी आ, कि किसी बंदे ने फायर किया है। मौके पे हम गए, मौके पे जाके हमने देखा, सीन ऑफ क्राइम को भी हमने बुलाया, तो वहाँ से एक जो है कांच की जो गोली है वो मिली। वहाँ जो चश्मदीद जो गवाह थे, बच्चे थे, बच्चों से भी हमने पूछताछ की। बच्चों ने बताया कि यहाँ कुछ बच्चे जो है गुलेल से पक्षियों पे निशाना लगा रहे थे, तो पॉसिबिलिटी है कि कोई जो कांच की गोली है वो शीशे से टकराई और उस कारण उन्होंने सूचना दे दी थी।
सर, डायल एक सौ बारह पे किसने फ़ोन किया था कि गोली चली है सर?
डायल एक सौ बारह पे वो जो कंपनी थी, कंपनी के किसी कर्मचारी ने फ़ोन किया था।
सर, मौके से कांच बरामद कर दिया, वो मतलब जो लगा था उस पर गोली लगी?
कांच कांच की जो गोली है, जो कंचा है, वो मौके से हमारे को मिल गई थी। फिर भी हम जो है एहतियात के तौर पर क्राइम जो सीन है उसकी रिपोर्ट का भी वेट कर रहे हैं और जो भी कुछ सूरत बनेगी वो कार्रवाई अमल में ला दी जाएगी।
ਪੰਚਕੂਲਾ ਵਿੱਚ ਬਲਾਤਕਾਰ ਦਾ ਮਾਮਲਾ ਸਾਹਮਣੇ ਆਇਆ। ਕੇਸ ਦਰਜ ਕੀਤਾ ਗਿਆ ਤੇ ਪੰਚਕੂਲਾ ਦੇ ਸੈਕਟਰ ਸੋਲਾਂ ਚੌਂਕੀ ਤੋਂ ਜ਼ਬਰ ਜਨਾਹ ਦੇ ਮਾਮਲੇ ਵਿੱਚ ਮੁਲਜ਼ਮ ਨੂੰ ਗ੍ਰਿਫਤਾਰ ਕੀਤਾ ਗਿਆ। ਜਾਂਚ ਅਧਿਕਾਰੀ ਏਐਸਆਈ ਰੇਣੂ ਨੇ ਦੱਸਿਆ ਕਿ ਬਾਰਾਂ ਸਾਲ ਦੀ ਲੜਕੀ ਨਾਲ ਬਲਾਤਕਾਰ ਕੀਤਾ ਗਿਆ ਸੀ ਤੇ ਤੁਰੰਤ ਸ਼ਿਕਾਇਤ ਦਰਜ ਕਰਵਾਈ ਗਈ ਅਤੇ ਦੋਸ਼ੀ ਸ਼ੂਟਰ ਨਾਮ ਦੇ ਨੌਜਵਾਨ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਪੰਚਕੂਲਾ ਅਦਾਲਤ ਵਿੱਚ ਪੇਸ਼ ਕਰਨਗੇ।
जी, हमारे पास कल एक शिकायत आई थी कि इंदिरा कॉलोनी में एक नवजा एक जो नाबालिग लड़की है उसके साथ बलात्कार किया गया है। जिस सूचना पर हमने तुरंत एफ I R दर्ज की थी और आरोपी शहनवाज नाम था, उसको कल रात को ही हमने गिरफ्तार किया था और आज उसे माननीय न्यायालय में पेश कर दिया।
ਇੱਕ ਪਾਸੇ ਪ੍ਰਸ਼ਾਸਨ ਵੱਲੋਂ ਸੁਰੱਖਿਆ ਨੂੰ ਲੈ ਕੇ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਹਨ ਤੇ ਦੂਜੇ ਪਾਸੇ ਲਗਾਤਾਰ ਗੁੰਡਾਗਰਦੀ ਦੀਆਂ ਤਸਵੀਰਾਂ ਵੀ ਸਾਹਮਣੇ ਆ ਰਹੀਆਂ ਹਨ। ਤਾਜ਼ੇ ਮਾਮਲੇ ਦੀ ਗੱਲ ਕਰੀਏ ਤਾਂ ਫਿਰੋਜ਼ਪੁਰ ਦੇ ਪਿੰਡ ਕੁੰਡੇ ਤੋਂ ਸਾਹਮਣੇ ਆਇਆ, ਜਿੱਥੇ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਘਰ ਦੇ ਮਾਲਕ ਅਮਰੀਕ ਸਿੰਘ ਨੇ ਦੱਸਿਆ ਹੈ ਕਿ ਅਸੀਂ ਲੋਹੜੀ ਦੇ ਤਿਉਹਾਰ ਤੇ ਆਪਣੀ ਲੜਕੀ ਨੂੰ ਲੋਹੜੀ ਦੇਣ ਗਏ ਹੋਏ ਸਾਂ ਕਿ ਪੁਰਾਣੀ ਰੰਜਿਸ਼ ਨੂੰ ਲੈ ਕੇ ਸ਼ਹਿਰ ਤੋਂ ਵੀਹ ਤੋਂ ਪੱਚੀ ਬੰਦੇ ਆਏ ਤੇ ਘਰ ਦੇ ਤਾਲੇ ਤੋੜ ਕੇ ਅੰਦਰ ਦਾਖਲ ਹੋ ਗਏ ਤੇ ਘਰ ਦੇ ਸਮਾਨ ਦੀ ਭੰਨਤੋੜ ਕਰਨੀ ਸ਼ੁਰੂ ਕਰ ਦਿੱਤੀ।
ਅੰਤੋਰ ਜ਼ਰੂਰੀ ਆ, ਇਹ ਤਾਂ ਸਾਫ਼ ਗੱਲ ਹੈਗੀ ਆ, ਪਰ ਇਹ ਜਦ ਇਹਦਾ ਇਹਦਾ ਮੁੰਡਾ ਜਿਹੜਾ ਜਿਹਨਾਂ ਨੇ ਇਹਦੀ ਲਾਗ ਡਾਟ ਹੈਗੀ ਆ, ਉਹ ਜਦ ਤੱਕ ਸਾਨੂੰ ਸਾਹਮਣੇ ਨਹੀਂ ਆਉਂਦਾ ਉਦੋਂ ਤੱਕ ਕੁਝ ਬੰਦੇ ਬਾਰੇ ਨਹੀਂ ਕਹਿ ਸਕਦੇ। ਪੜਤਾਲ ਚੱਲ ਰਹੀ ਆ, ਤਫਤੀਸ਼ ਕਰਨ ਤੋਂ ਬਾਅਦ ਜਦ ਮਾਮਲਾ ਸਾਹਮਣੇ ਆਏਗਾ ਤੁਹਾਨੂੰ ਦੱਸ ਦਿੱਤਾ ਜਾਏਗਾ।
ਗੋਲੀਆਂ ਦੇ ਵੀ ਆਰੋਪ ਲਗਾ ਰਹੇ ਨੇ।
ਹਾਂ,
ਉਹ ਜਿਹੜੀ ਗੋਲੀਆਂ ਦੇ ਵੀ ਆਰੋਪ ਲਗਾ ਰਹੇ ਨੇ, ਜਿਹੜੇ ਗੋਲੀਆਂ ਦੇ ਵੀ ਆਰੋਪ ਲਗਾ ਰਹੇ ਨੇ।
ਕਿਵੇਂ? ਗੋਲੀਆਂ ਭਾਜੀ, ਜਿਹੜੀ ਗੋਲੀਆਂ ਨੇ ਇਹ ਫੋਰੈਂਸਿਕ ਸਾਇੰਸ ਲੈਬੋਰਟਰੀ ਭੇਜਾਂਗਾ, ਉਹ ਦੱਸੇਗਾ ਗੋਲੀਆਂ ਫਰੈਸ਼ ਚੱਲੀਆਂ ਜਾਂ ਬਾਅਦ ਚ ਚੱਲੀਆਂ।
ਇਹ ਜੀ ਛੇ ਕੁ ਮਹੀਨੇ ਪਹਿਲਾਂ ਵੀ ਸਾਡੇ ਪਿੰਡ ਗੋਲੀ ਚਲਾ ਕੇ ਗਏ ਸੀ। ਉਸੇ ਰੰਜਿਸ਼ ਨੂੰ ਉਦੋਂ ਰਾਜੀਨਾਮਾ ਹੋ ਗਿਆ ਬੰਦਿਆਂ ਨੇ ਪਾ ਪੂ ਕੇ। ਫਿਰ ਇਹ ਰਾਤ ਦਸ ਵਜੇ ਦੇ ਕਰੀਬ ਆਏ ਆ, ਸਾਢੇ ਨੌ ਦਸ ਵਜੇ। ਅਸੀਂ ਤਾਂ ਘਰਾਂ ਚੋਂ ਨਿਕਲੇ ਨਹੀਂ ਡਰਦੇ। ਸਾਰਿਆਂ ਕੋਲੇ ਗੋਲੀਆਂ ਸੀ, ਸਾਰੇ ਪਿਸਟਲ ਸੀ, ਮੰਨ ਲਾ ਨੰਗੇ ਹਥਿਆਰ ਲੈ ਕੇ ਆਏ ਸੀ, ਰੱਜੇ ਸੀ ਗੋਲੀ ਸਿੱਕੇ ਦੇ, ਨਸ਼ੇ ਪੱਤੇ ਵਾਲੇ ਮੁੰਡੇ ਸੀ ਸਾਰੇ।
ਕਿੰਨੇ ਕੁ ਬੰਦੇ ਸੀ?
ਘੱਟ ਤੋਂ ਘੱਟ ਹੋਣੇ ਜੀ ਪੱਚੀ ਤੀਹ ਜਣੇ।
ਹਾਂ, ਹਰੇਕ ਹੱਥ ਹਥਿਆਰ ਸੀ?
ਸਾਰਿਆਂ ਕੋਲੇ ਹਥਿਆਰ ਸੀ ਤਕਰੀਬਨ ਜੀ।
ਗੋਲੀਆਂ ਕਿੰਨਾ ਚਲਾਈਆਂ?
ਗੋਲੀਆਂ ਘੱਟ ਤੋਂ ਘੱਟ ਪੱਚੀ ਤੀਹ ਫਾਇਰ ਕੀਤੇ ਆ ਜੀ, ਪੱਚੀ ਤੀਹ ਫਾਇਰ ਕੀਤੇ ਆ, ਨਾਲ ਕਾਪੇ, ਹਥਿਆਰ, ਸੰਦ ਸਾਰਿਆਂ ਕੋਲ ਹੈਗਾ ਸੀ। ਤਾਂ ਅਸੀਂ ਤਾਂ ਪਿੰਡ ਵਾਲੇ ਨਿਕਲੇ ਨਹੀਂ ਡਰਦੇ। ਫਿਰ ਰਾਤ ਨੂੰ ਜੀ ਉਹ ਟਾਈਮ ਗਲਤ ਸੀ, ਤੇ ਆਂਢ ਗੁਆਂਢ ਵੀ ਬੱਚੇ ਹੀ ਸਾਰਿਆਂ ਦੇ ਹੁਣ ਕਿਵੇਂ ਹੀ ਦੇ ਤੇ ਵਾਰਨਿੰਗ ਦਿੰਦੇ ਸੀ, ਆਜੋ ਜਿੰਨੇ ਆਜੋ। ਜਿਹੜਾ ਦੱਸ ਕੇ ਆਉਂਦੇ ਜਾਂ ਗੱਲ ਕਰਦੇ, ਫਿਰ ਪਿੰਡ 'ਚੋਂ ਅਸੀਂ ਲੰਘਣ ਕਿਵੇਂ ਦਿੰਦੇ? ਦਸ ਵਜੇ ਦਾ ਟਾਈਮ ਸੀ ਰਾਤ, ਤਾਂ ਕਰਕੇ ਸਾਡੇ ਕੋਲ ਕੁਛ ਹੋਇਆ ਨਹੀਂ। ਇਹ ਸ਼ਹਿਰ ਦੇ ਬਸਤੀਆਂ ਦੇ ਜੀ, ਆਵਾ ਬਸਤੀ ਤੇ ਬੋਰੀਆਂ ਵਾਲੀ ਬਸਤੀ ਦੇ ਸੀ, ਬਾਕੀ ਆਸੇ-ਪਾਸੇ ਬਸਤੀ ਦੇ ਹੋਣੇ ਜੀ। ਪੁਲਿਸ ਦੇ ਕੋਲੇ ਚੱਕੀ ਫਿਰਦੇ ਆ ਜੀ ਦੋ ਦੋ ਹਥਿਆਰ, ਮਾਵਾਂ ਨੇ ਦੋ ਦੋ ਬੰਦੇ ਰੱਖੇ ਆ, ਜਵਾਕਾਂ ਨੇ ਦੋ ਦੋ ਪਿਸਤੌਲ ਟੰਗੇ ਆ, ਸ਼ਰੇਆਮ ਸ਼ਹਿਰ 'ਚ ਹੈਗੇ ਵਾਧੂ ਜੀ। ਗੁੰਡਾਗਰਦੀ ਕੀ ਜੀ, ਪਿੰਡ ਸਾਡੇ ਕੰਮਕਾਰ ਵਾਲੇ ਬੰਦੇ ਜਦੋਂ ਜਾਂਦੇ ਆ ਤੇ ਲੁੱਟ ਖੋਹ ਕਰ ਲੈਂਦੇ ਆ। ਇੱਧਰੋਂ ਝਰਾਲਾਂ ਤੇ ਲੁੱਟ ਲੈਂਦੇ ਆ, ਇੱਕ ਆ ਫਾਟਕਾਂ ਤੇ ਖੜ੍ਹਦੇ ਆ, ਉੱਧਰੋਂ ਆਪਣੇ ਕਿਆ ਨਾਮ ਕਿਲੇ ਵਾਲੇ ਚੌਂਕ 'ਚ ਖੜ੍ਹਦੇ ਆ, ਸਾਰੇ ਚੋਰ ਹੀ ਆ ਜੀ।
ਇਹੀ ਪਿੰਡ ਮੇਰਾ ਜੀ, ਇਹੀ ਘਰ ਹੈ, ਕੁੰਡੇ ਪਿੰਡ ਜੀ।
ਕਿਹੜਾ ਪਿੰਡ ਹੈ? ਹਾਂਜੀ, ਕੀ ਹੋਇਆ ਜਿਹੜਾ?
ਹਾਂ ਜੀ, ਆਮ ਜਿਹੜੇ ਕਾਂਡ ਹੋਇਆ ਜੀ, ਮੈਂ ਗਿਆ ਸੀ ਗੁੜੀਆਂ ਨੂੰ ਲੋਹੜੀ ਦੇਣ ਜੀ, ਤੇ ਬਾਅਦ ਚ ਸਾਨੂੰ ਪਿੰਡ ਵਾਲੇ ਬਾਅਦ ਚ ਦੱਸਿਆ ਜੀ ਮੇਰੀ ਭੰਨ ਤੋੜ ਸਾਰਾ ਕੁਝ ਕਰ ਗਿਆ ਜੀ। ਫਿਰ ਮੈਂ ਕੱਲ੍ਹ ਆਇਆ ਸੀ, ਕੱਲ੍ਹ ਫਿਰ ਮੈਂ ਮੰਗ ਕੀਤੀ ਪੁਲਿਸ ਨੂੰ, ਮੈਂ ਜੀ ਮੇਰੇ ਇਹਨਾਂ 'ਤੇ ਕਾਰਵਾਈ ਕੀਤੀ ਜਾਵੇ ਜੀ, ਮੈਨੂੰ ਨਾ ਹੱਕ ਜਿਹੜਾ ਮੇਰਾ ਬਣਦਾ ਮੈਨੂੰ ਦਿੱਤਾ ਜਾਣਾ, ਇਨਸਾਫ ਦੇਣਾ ਚਾਹੀਦਾ।
ਇਨਸਾਫ ਮਿਲਣਾ ਚਾਹੀਦਾ ਸਾਨੂੰ ਭਾਜੀ।
ਤੇ ਹੁਣ ਜਿਹੜੀ ਇਹ ਗੋਲੀਆਂ ਵੀ ਚੱਲੀਆਂ, ਭੰਨ ਤੋੜ ਵੀ ਕੀਤੀ ਹੈ, ਕਿੰਨੇ ਕੁ ਫਾਇਰ ਕੀਤੇ ਨੇ?
ਹਾਂਜੀ ਹਾਂਜੀ ਹਾਂਜੀ।
ਘਰ ਦੇ ਬੰਦ ਪਏ ਸੀ?
ਫੈਰ ਹੁਣ ਮੈਂ ਤਾਂ ਘਰੇ ਨਹੀਂ ਹੈਗਾ ਜੀ, ਆਮ ਆਪਣੇ ਘਰ ਆਂਢ ਗੁਆਂਢ ਕਹਿੰਦਾ ਜੀ ਬਹੁਤ ਫਾਇਰਿੰਗ ਹੋਈ ਜੀ।
ਆਂਢੀ ਗੁਆਂਢੀ ਦੱਸਦੇ ਆ ਪੈਂਤੀ ਚਾਲੀ ਹੋਏ ਆ, ਚਾਲੀ
ਕੀ ਮਿਲੇ ਨੇ ਅੰਦਰ ਜਿਹੜੇ?
ਹਾਂਜੀ,
ਅੰਦਰੋਂ ਕੀ ਮਿਲੇ ਨੇ ਤੁਹਾਡੇ ਕੋਲ
ਕਿਵੇਂ?
ਕਾਰਤੂਸ ਮਿਲੇ ਜੀ।
ਜਿਹੜੇ ਗੋਲੀਆਂ?
ਦੋ ਕਾਰਤੂਸ ਜੀ ਮੈਨੂੰ ਤਾਂ ਲੱਭੇ ਜੀ,
ਹਾਂਜੀ।
ਹਾਂ,
ਬਾਕੀ ਅੰਦਰ ਭੱਜ ਟੁੱਟ ਹੋਈ, ਹੋ ਸਕਦਾ ਹੋਰ ਵੀ ਕੋਈ ਬਰਾਮਦ ਹੋ ਹੀ ਜਾਣ।
ਬੰਦ ਪਏ ਘਰ ਦੇ?
ਹਾਂ ਹਾਂ, ਬੰਦ ਪਿਆ ਸੀ ਘਰ ਜੀ, ਬੰਦ ਤਾਲਾ ਤੋੜ ਤੇ ਅੰਦਰ ਵੜੇ ਜੀ, ਮੇਰਾ ਸਭ ਨੁਕਸਾਨ ਕੀਤਾ।
ਕੀ ਰੰਜਿਸ਼ ਪੁਰਾਣੀ ਕੋਈ?
ਕੋਈ ਰੰਜਿਸ਼ ਪੁਰਾਣੀ ਸੀ, ਛੇ ਮਹੀਨੇ ਤੋਂ ਪਹਿਲਾਂ ਸਗੋਂ ਗੋਲੀਆਂ ਚਲਾ ਕੇ ਗਏ ਸੀ ਸਾਡੇ ਪਿੰਡ ਜੀ, ਉਦੋਂ ਵੀ ਮੇਰਾ ਬੱਚਾ ਮਸਾਂ ਬਚਿਆ ਸੀ ਜੀ।
ਹਾਂ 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 ਹਾਂ।
ਤੇ ਹੁਣ ਇਹੀ ਫੇਰ ਉਹ ਆ ਗਏ ਨੇ, ਫੇਰ ਗਏ, ਇਹੀ ਰੰਜਿਸ਼ ਹੋ ਗਈ ਹੈ।
ਕਾਰਵਾਈ ਨਹੀਂ ਹੋਣੀ?
ਕਾਰਵਾਈ ਮੈਨੂੰ ਮੰਗ ਪੂਰੀ, ਮੈਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਪੁਲਿਸ ਵੱਲੋਂ ਅਜੇ ਤੱਕ ਕਾਰਵਾਈ ਨਹੀਂ ਕੀਤੀ ਗਈ ਆ ਕੇ?
ਕੀਤੀ ਜੀ, ਕਾਰਵਾਈ ਕੀਤੀ, ਐਮ ਆਰ ਆਈ ਸਾਰੇ ਉਹ ਆਪਣਾ ਦਰਖਾਸਤ ਲਿਖਵਾਤੇ ਆ ਜੀ। ਗੱਲ ਹੋਈ ਸੀ, ਕਹਿੰਦੇ ਜੀ ਅਸੀਂ ਆ ਤੇ ਮੌਕਾ ਦੇਖ ਲਈਏ।
ਅਜੇ ਕਾਰਵਾਈ ਨਹੀਂ ਹੋਈ?
ਕਾਰਵਾਈ ਨਹੀਂ ਹਾਲੇ ਜੀ।
ਮੰਗ ਹੁਣ ਇਨਸਾਫ਼।
ਹਾਂ, ਇਨਸਾਫ ਚਾਹੀਦਾ ਮੈਨੂੰ।
ਫਿਰੋਜ਼ਪੁਰ ਫਾਜ਼ਿਲਕਾ ਰੋਡ ਤੇ ਨੇੜੇ ਪਿੰਡ ਲਾਲਚੀਆਂ ਦੇ ਪੈਟਰੋਲ ਪੰਪ ਦੇ ਕੋਲ ਹੋਇਆ ਬੁੱਧਵਾਰ ਦੀ ਸਵੇਰ ਦਸ ਵਜੇ ਦੇ ਕਰੀਬ ਇੱਕ ਸੜਕੀ ਹਾਦਸਾ। ਸੜਕੀ ਹਾਦਸਾ ਵਾਪਰ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ ਤੇ ਮੌਕੇ ਤੇ ਇਕੱਤਰਿਤ ਕੀਤੀ ਗਈ ਜਾਣਕਾਰੀ ਮੁਤਾਬਿਕ ਇੱਕ ਪਰਿਵਾਰ ਜੋ ਕਿ ਚੰਡੀਗੜ੍ਹ ਤੋਂ ਸਵੇਰੇ ਜਲਾਲਾਬਾਦ ਨੂੰ ਜਾ ਰਹੇ ਸਨ ਤਾਂ ਔਰ ਇੱਕ ਪੰਜਾਬ ਰੋਡਵੇਜ਼ ਦੀ ਬੱਸ ਜੋ ਫਾਜ਼ਿਲਕਾ ਤੋਂ ਫਿਰੋਜ਼ਪੁਰ ਜਾ ਰਹੀ ਸੀ ਤੇ ਬੱਸ ਪਿੰਡ ਲਾਲਚੀਆਂ ਦੇ ਪੈਟਰੋਲ ਪੰਪ ਕੋਲ ਪੁੱਜੀ ਤਾਂ ਸਾਹਮਣੇ ਤੋਂ ਆ ਰਹੀ ਕਾਰ ਜੋ ਕਿ ਜਲਾਲਾਬਾਦ ਨੂੰ ਜਾਣੀ ਸੀ ਤਾਂ ਉਸ ਸਮੇਂ ਕਿਸੇ ਵਹੀਕਲ ਨੂੰ ਓਵਰਟੇਕ ਕਰਦੇ ਸਮੇਂ ਇਹ ਸੜਕੀ ਹਾਦਸਾ ਵਾਪਰ ਗਿਆ, ਜਿਸ ਵਿੱਚ ਇੱਕ ਔਰਤ ਦੀ ਮੌਤ ਹੋ ਜਾਣ ਦੀ ਗੱਲ ਸਾਹਮਣੇ ਆ ਰਹੀ ਹੈ।
ਅੱਛਾ, ਮੰਮਾ ਦੀ ਡੈਥ ਹੋ ਗਈ ਉਹਨਾਂ ਦੀ?
ਹਾਂਜੀ।
ਤੇ ਕਿੱਥੋਂ ਨੇ ਸਾਰੇ ਜਿਹੜੇ?
ਚੰਡੀਗੜ੍ਹ ਤੋਂ ਆ ਰਹੇ ਸੀ, ਜਲਾਲਾਬਾਦ ਦੇ। ਤੂੰ ਰੱਬ ਬਖਸ਼ੇ, ਜ਼ਿੰਦਗੀ ਬਖਸ਼ੇ ਉਹਨਾਂ ਨੂੰ।
ਹਾਂਜੀ।
ਕੀ ਆਪਣੇ ਕੀ ਰਿਸ਼ਤੇਦਾਰ ਸੀ ਵਿੱਚ?
ਮੇਰਾ ਬ੍ਰਦਰ ਇਨ ਲਾ ਸੀ ਜੀ, ਮੇਰਾ ਸਹੁਰਾ ਪਰਿਵਾਰ ਸੀ।
ਅੱਛਾ ਜੀ।
ਹਾਂਜੀ।
ਤੇ ਮਾਤਾ ਦੀ ਡੈਥ ਹੋਈ ਹੈ?
ਹਾਂਜੀ, ਮਾਤਾ ਦੀ ਡੈਥ ਹੋਈ।
ਠੀਕ, ਵਿੱਚ ਬੱਚੇ ਵੀ ਸਨ ਤੇ?
ਹਾਂਜੀ, ਬੱਚੇ ਸੀ, ਉਹ ਦੂਜੇ ਗੱਡੀ 'ਚ ਸੀ, ਉਹ ਬੱਚਤ ਹੈ।
ਤੇ ਕਿ- ਕਿੱਥੋਂ ਆ ਰਹੇ ਸੀ ਇਹ ਸਾਰੇ?
ਇਹ ਚੰਡੀਗੜ੍ਹ ਤੋਂ ਆ ਰਹੇ ਸੀ।
ਅੱਛਾ, ਚੰਡੀਗੜ੍ਹ ਤੋਂ ਚੱਲੇ ਹੋਏ ਸੀ।
ਹਾਂਜੀ।
ਸਵੇਰ ਚੱਲੇ ਸੀ ਉੱਥੋਂ?
ਹਾਂ, ਸਾਨੂੰ ਤਾਂ ਕੋਈ ਪਤਾ ਹੀ ਨਹੀਂ ਹੈ, ਸਾਨੂੰ ਤਾਂ ਸੁਬਹ ਪਤਾ ਲੱਗਿਆ ਜਦੋਂ ਐਕਸੀਡੈਂਟ ਹੋਇਆ, ਉਸ ਤੋਂ ਬਾਅਦ ਕਿਸੇ ਦਾ ਫੋਨ ਆਇਆ।
ਅੱਛਾ ਜੀ।
ਹਾਂਜੀ, ਸਾਨੂੰ ਤਾਂ ਪਤਾ ਹੀ ਨਹੀਂ ਕਦੋਂ ਚੱਲੇ ਨੇ।
ਅਸੀਂ ਆ ਗਏ ਸੀ ਇੱਥੇ, ਲਾਈਵ ਦਿਖਾਉਣਾ ਸ਼ੁਰੂ ਕੀਤਾ ਸੀ, ਨੰਬਰ ਵੀ ਦਿਖਾ ਰਹੇ ਸੀ ਵਾਰ-ਵਾਰ ਵੀ ਪਰਿਵਾਰ ਤੱਕ ਜਾਣਕਾਰੀ ਪਹੁੰਚ ਸਕੇ।
ਹੂੰ। ਨਹੀਂ, ਸਾਨੂੰ ਕਿਸੇ ਦਾ ਫੋਨ ਗਿਆ ਸੀ, ਉਸੇ ਵੇਲੇ ਚੱਲ ਪਏ।
ਠੀਕ ਹੈ ਜੀ, ਫੋਨ ਗਿਆ ਜੀ।
ਹਾਂਜੀ।
ਦੱਸਿਆ ਜਾ ਰਿਹਾ ਹੈ ਕਿ ਨੂਰਪੁਰ ਬੇਦੀ ਰੋਡ ਤੇ ਕਸਬਾ ਭੱਡੀ ਤੋਂ ਚਾਰ ਕਿਲੋਮੀਟਰ ਦੀ ਦੂਰੀ ਤੇ ਸੜਕ ਤੋਂ ਦਸ ਪੰਦਰਾਂ ਫੁੱਟ ਡੂੰਘੀ ਜੰਗਲੀ ਖੱਡ ਚੋਂ ਇੱਕ ਅਣਪਛਾਤੇ ਵਿਅਕਤੀ ਦੀ ਲਾਸ਼ ਬਰਾਮਦ ਹੋਈ। ਬਲਾਚੌਰ ਵਿੱਚ ਇਹ ਜਾਣਕਾਰੀ ਮਿਲੀ ਹੈ ਤੇ ਪ੍ਰਾਪਤ ਜਾਣਕਾਰੀ ਅਨੁਸਾਰ ਸਵੇਰੇ ਕੁਝ ਲੋਕਾਂ ਨੇ ਜੰਗਲ ਵਿੱਚ ਇੱਕ ਅਣਪਛਾਤੀ ਲਾਸ਼ ਦੇਖੀ, ਜਿਸ ਦੀ ਉਮਰ ਕਰੀਬ ਚਾਲੀ ਤੋਂ ਪੰਤਾਲੀ ਸਾਲ ਸੀ, ਜਿਸ ਨੇ ਹਲਕੇ ਅਸਮਾਨੀ ਰੰਗ ਦੀ ਪੈਂਟ, ਲਾਲ ਅਤੇ ਕਾਲੇ ਰੰਗ ਦੀ ਕਮੀਜ਼ ਅਤੇ ਕਾਲੀ ਜੈਕਟ ਪਾਈ ਹੋਈ ਸੀ। ਸਿਰ ਸਰੀਰ ਤੋਂ ਵੱਖ ਹੋ ਗਿਆ ਸੀ, ਜਿਸ ਸੰਬੰਧੀ ਉਹਨਾਂ ਸਰਪੰਚ ਪਰਮਾਨੰਦ ਨੂੰ ਸੂਚਿਤ ਕੀਤਾ। ਪਰਮਾਨੰਦ ਨੇ ਮੌਕੇ ਤੇ ਜਾ ਕੇ ਥਾਣਾ ਸਦਰ ਬਲਾਚੌਰ ਦੀ ਪੁਲਿਸ ਨੂੰ ਸੂਚਿਤ ਕੀਤਾ।
ਜੀ, ਅੱਜ ਸਾਢੇ ਗਿਆਰਾਂ ਵਜੇ ਦਿਨੇ ਐਸਐਚਓ ਆਪਣਾ ਸਦਰ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਡੈੱਡ ਬੋਡੀ ਮਿਲੀ ਹੈ ਭੱਦੀ ਤੋਂ ਅੱਗੇ ਜਿਹੜਾ ਪਹਾੜੀ ਏਰੀਆ ਹੈਗਾ ਉੱਥੋਂ, ਤੇ ਐਸਐਚਓ ਸਾਹਿਬ ਨੇ ਮੈਨੂੰ ਦੱਸਿਆ ਤੇ ਅਸੀਂ ਮੌਕੇ ਤੇ ਆਏ ਹਾਂ। ਮੌਕੇ ਤੇ ਆ ਕੇ ਦੇਖਿਆ ਕਿ ਥੋੜ੍ਹੀ ਪੁਰਾਣੀ ਡੈੱਡ ਬੋਡੀ ਹੈਗੀ ਹੈ, ਬਿਲਕੁਲ ਗਲ ਚੁੱਕੀ ਹੈ, ਤੇ ਤਾਂ ਹੁਣ ਪੋਸਟਮਾਰਟਮ ਤੋਂ ਬਾਅਦ ਹੀ ਤਾਂ ਮੌਤ ਦੇ ਕਾਰਨਾਂ ਦਾ ਪਤਾ ਲੱਗ ਸਕਦਾ ਹੈ। ਬਾਕੀ ਇਹਦੀ ਜਿਹੜੀ ਹੈਗੀ ਹੈ ਪਛਾਣ ਕਰਾਉਣ ਲਈ ਅਸੀਂ ਆਪਣੇ ਆਸੇ-ਪਾਸੇ ਦੇ ਥਾਣਿਆਂ 'ਚ ਹੁਣ ਇਨਫੋਰਮੇਸ਼ਨ ਦੇਣ ਲੱਗੇ ਹਾਂ। ਜੇ ਕੋਈ ਗੁੰਮਸ਼ੁਦਗੀ ਵਾਲਾ ਹੋਇਆ ਤਾਂ ਉਹਦਾ ਪਤਾ ਲੱਗ ਜੂਗਾ, ਤੇ ਬਾਕੀ ਹੋਰ ਵੀ ਇਹਦੀ ਕੋਸ਼ਿਸ਼ ਕਰਾਂਗੇ ਛੇਤੀ ਤੋਂ ਛੇਤੀ ਪਛਾਣ ਹੋ ਸਕੇ ਤੇ ਮੌਤ ਦੇ ਕਾਰਨਾਂ ਦਾ ਪਤਾ ਲੱਗੇ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ tejinderkaur ਨੂੰ ਦਿਓ ਇਜਾਜ਼ਤ। ਰੱਬ ਰਾਖਾ।